ਠੀਕ ਹੈ ਜੀ। ਬੈਲਟ ਵਾਲਾ ਪਜਾਮਾ ਆਪਾਂ ਕੱਟ ਰਹੇ ਹਾਂ। ਵੀਡੀਓ ਵਿੱਚ ਦੀ ਕੱਟ ਹੋ ਗਈ ਸੀਗੀ, ਪਰ ਹਜੇ ਆਪਾਂ ਨੇ ਸ਼ੁਰੂ ਨਹੀਂ ਕੀਤੀ ਕਟਿੰਗ। ਮੈਂ ਨਿਸ਼ਾਨ ਇੱਕ ਵਾਰੀ ਸਾਰੇ ਚੱਕ ਲਏ, ਦੋਨੇ ਵੀਡੀਓ ਆਪਾਂ ਜੋੜ ਕੇ ਪਾਵਾਂਗੇ ਇੱਕ ਵਾਰੀ। ਠੀਕ ਹੈ ਜੀ। ਮੈਂ ਇਹ ਨਿਸ਼ਾਨਾਂ ਦੇ ਉੱਪਰ ਉੱਪਰ ਕਟਾਈ ਕਰੂੰਗਾ। ਕੱਪੜਾ ਬਹੁਤ ਜ਼ਿਆਦਾ ਹਾਰਡ ਆ, ਆਪਾਂ ਧਿਆਨ ਨਾਲ ਕੱਟਣਾ ਪਊਗਾ ਇਹ। ਬਿਲਕੁਲ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਣਾ ਕੱਪੜਾ, ਤਾਂ ਕਰਕੇ ਇੱਧਰ ਉੱਧਰ ਹੱਲੇ ਨਾ। ਜਿਹੜਾ ਆਪਾਂ ਅੱਜ ਕੱਟ ਰਹੇ ਹਾਂ, ਪੇਪਰ ਕਾਟਨ ਦੀ ਹਾਰਡ ਕੁਆਲਿਟੀ ਹੈ ਕੱਪੜਾ। ਜੇ ਤੁਸੀਂ ਕੋਈ ਭਰਾ ਨੇ ਕਿਸੇ ਨੇ ਕੱਪੜਾ ਲੈਣਾ ਹੋਵੇ ਹਨਾ, ਇਹ ਆਪਣੇ ਕੋਲ ਹੀ ਮਿਲ ਜਾਂਦਾ ਹੈਗਾ। 1500 ਦਾ ਕੁੜਤਾ ਪਜਾਮਾ। ਬੈਲਟ ਵਾਲਾ ਪਜਾਮਾ ਆਪਾਂ ਅੱਜ ਕੱਟ ਰਹੇ ਹਾਂ। ਇਹਦੀ ਕਟਾਈ ਵੀ ਉਹਦੇ ਨਾਲੋਂ ਵੱਖਰੀ ਹੁੰਦੀ ਹੈ ਹਨਾ, ਤੇ ਸਿਲਾਈ ਵੀ ਦੂਜੇ ਨਾਲੋਂ ਵੱਧ ਹੁੰਦੀ ਹੈ ਥੋੜ੍ਹੀ ਜਿਹੀ। ਪਾਇਆ ਬਹੁਤ ਸੋਹਣਾ ਬਣਦਾ ਇਹ। ਲਓ ਜੀ, ਆਪਾਂ ਇੱਥੋਂ ਕੱਟ ਕੇ ਇਹਦੇ ਉੱਪਰ ਹੱਥ ਰੱਖ ਲੈਣਾ ਇਸ ਤਰ੍ਹਾਂ ਹੀ। ਲਓ, ਹੁਣ ਆਪਾਂ ਆਹ ਪਾਸਾ ਵੀ ਕੱਟਤਾ ਲੰਬਾਈ ਵਾਲਾ। ਨੀਚੇ ਆਪਾਂ ਨੂੰ ਇਹਦੇ ਸਿਲਾਈ ਹੀ ਮਾਰਨੀ ਪਊਗੀ, ਕਿਉਂਕਿ ਕੱਪੜਾ ਬਹੁਤ ਹੀ ਜ਼ਿਆਦਾ ਹਾਰਡ ਹੈ, ਇਹਦੇ ਤਰਪਾਈ ਤਾਂ ਹੋਣੀ ਨਹੀਂ ਹਨਾ। ਚਲੋ ਆਪਾਂ ਇਹਨੂੰ ਇਸ ਤਰ੍ਹਾਂ ਚੱਕ ਲੈਂਦੇ ਹਾਂ। ਬਸ ਸੇਮ ਪੈਂਟ ਵਾਲੀ ਕਟਾਈ ਕੱਟਣੀ ਆਪਾਂ ਨੇ। ਹੁਣ ਆਹ ਪੱਲੇ ਨੂੰ ਆਪਾਂ ਨੇ ਇਸ ਤਰ੍ਹਾਂ ਘੁਮਾ ਲੈਣਾ। ਲਓ। ਇੱਧਰੋਂ ਆਪਾਂ ਨੇ ਪਜਾਮੇ ਦੇ ਬੈਕ ਪੱਲੇ ਕੱਢਾਂਗੇ। ਇੱਕ ਵਾਰੀ ਆਪਾਂ ਨੂੰ ਪ੍ਰੈਸ ਦੀ ਲੋੜ ਪਊਗੀ। ਜਦੋਂ ਵੀ ਤੁਸੀਂ ਕੱਟਣਾ ਨਾ, ਉਦੋਂ ਪ੍ਰੈਸ ਮਾਰ ਮਾਰ ਕੇ ਕੱਟਣਾ। ਕਿਉਂਕਿ ਪ੍ਰੈਸ ਦੇ ਬਿਨਾਂ ਨਾ ਕੱਪੜੇ ਦੀ ਸਫਾਈ ਨਹੀਂ ਆਉਂਦੀ, ਨਾ ਹੀ ਤਾਂ ਕੱਟਣ ਦੀ, ਨਾ ਹੀ ਬਣਾਉਣ ਦੀ। ਇਸ ਤਰ੍ਹਾਂ ਦੇ ਪੂਰੇ ਵਾਲ ਆਪਾਂ ਨੇ ਕੱਢ ਲੈਣੇ ਆ। ਵੀਡੀਓ ਥੋੜ੍ਹੀ ਜ਼ਿਆਦਾ ਲੰਬੀ ਹੋ ਜਾਊਗੀ, ਪਰ ਪੂਰੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਆ। ਇਸ ਤਰ੍ਹਾਂ ਇਹ ਪੱਲਿਆਂ ਨੂੰ ਆਪਾਂ ਇਹਦੇ ਉੱਪਰ ਵਿਛਾਵਾਂਗੇ। ਆਹ ਟੱਕਾਂ ਦਾ ਧਿਆਨ ਰੱਖਣਾ ਪੂਰਾ ਬਿਲਕੁਲ।
ਬੈਕ ਪੱਲੇ ਨੂੰ ਹੁਣ ਆਪਾਂ ਜਿਹੜੇ ਵਧਾਉਣਾ ਉਸ ਹਿਸਾਬ ਨਾਲ ਨਿਸ਼ਾਨ ਲਗਾਵਾਂਗੇ, ਹਨਾ। ਜਿੰਨਾ ਬੈਕ ਪੱਲਾ ਕਿੰਨਾ ਰੱਖਣਾ ਉਹ ਮੈਂ ਤੁਹਾਨੂੰ ਦੱਸ ਦਿੰਦਾ। ਇੱਥੋਂ ਆਪਾਂ ਨੇ 5 ਇੰਚ ਰੱਖਣਾ ਆਹ ਚੀਜ਼ ਨੂੰ, ਤਾਂ ਕਰਕੇ ਲਾਸਟਿਕ ਪੈ ਕੇ ਆਪਣਾ ਰਹਿ ਜੇ ਪੂਰਾ, ਠੀਕ ਆ ਜੀ। ਇੱਧਰੋਂ ਆਪਾਂ ਰੱਖਾਂਗੇ 3.5 ਇੰਚ ਆਹ ਚੀਜ਼ ਤੋਂ। ਜਿਹੜੀ ਕਮਰ ਹੈਗੀ ਇਹਨਾਂ ਦੀ ਉਹ 36 ਇੰਚ ਆ, 9 ਚੌਕਾ 36 ਤੇ 4 ਇੰਚ ਆਪਾਂ ਨੇ ਮਾਰਜਨ ਰੱਖਣੇ ਦੇ ਵਿੱਚ ਲਾਸਟ ਦੇ 9 ਤੇ 10 ਤੇ 3 ਆਪਾਂ 13 ਇੰਚ ਤੇ ਇੱਥੋਂ ਨਿਸ਼ਾਨ ਲਗਾਵਾਂਗੇ। ਜਿੰਨਾ ਆਪਣੀ ਕਮਰ ਆ ਉਹਦਾ ਚੌਥਾ ਹਿੱਸਾ ਕਰਕੇ ਉਹਦੇ ਵਿੱਚ ਤੁਸੀਂ 4 ਇੰਚ ਪਾ ਲੈਣਾ। 9 ਚੌਕਾ 36, 9 ਤੇ 4 13 ਇੰਚ ਤੇ ਇੱਥੋਂ ਨਿਸ਼ਾਨ ਲਗਾਵਾਂਗੇ। ਆਹ ਨਿਸ਼ਾਨ ਨੂੰ ਆਪਾਂ ਚੈੱਕ ਕਰ ਲੈਣਾ ਇੱਕ ਵਾਰੀ। ਪੱਟ ਆਪਣਾ 27 ਆ, ਆਪਾਂ ਇੱਥੋਂ 2.5-3 ਇੰਚ ਵੱਧ ਰੱਖਾਂਗੇ, ਕੁਛ ਇਹਦੇ ਵਿੱਚ ਮਾਰਜਨ ਰੱਖਦੇ ਹਾਂ। ਕਈ ਵਾਰੀ ਪੱਟ ਖੁੱਲ੍ਹਾ ਵੀ ਆਪਾਂ ਨੂੰ ਕਰਨਾ ਪੈ ਜਾਂਦਾ। ਇੱਥੋਂ ਆਪਾਂ 1.5 ਇੰਚ ਹੀ ਰੱਖਣਾ, ਬਾਹਲਾ ਜ਼ਿਆਦਾ ਨਹੀਂ ਰੱਖਣਾ, ਠੀਕ ਆ ਜੀ। ਇੱਧਰੋਂ ਆਪਾਂ ਨਿਸ਼ਾਨ ਲਗਾਵਾਂਗੇ, ਥੋੜ੍ਹਾ ਜਿਹਾ ਨੀਚੇ ਨੂੰ ਕਰਕੇ ਲਾਉਣਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ। ਆਹ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾਵਾਂਗੇ, 3.5 ਵਾਲੇ ਨਾਲ 5 ਵਾਲੇ। ਠੀਕ ਆ। ਕੱਟਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਚੈੱਕ ਜ਼ਰੂਰ ਕਰਨਾ ਵੀ ਝੋਲੀ ਬੈਕ ਕਿੰਨੀ ਬਣ ਕੇ ਰਹੂਗੀ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ, ਹਨਾ। ਬੈਲਟ ਵਾਲੇ ਪਜਾਮੇ ਦੇ ਵਿੱਚ ਵੀ ਰੱਖਣਾ ਤੇ ਦੂਸਰੇ ਦੇ ਵਿੱਚ ਵੀ ਝੋਲੀ ਜ਼ਰੂਰ ਚੈੱਕ ਕਰ ਲਿਆ ਕਰੋ ਵੀ ਆਪਣੀ ਕਿੰਨੀ ਬਣ ਕੇ ਰਹਿ ਰਹੀ ਹੈ। ਇਸ ਨਿਸ਼ਾਨ ਤੋਂ ਤੁਸੀਂ ਹੌਲੀ ਹੌਲੀ ਉੱਪਰ ਨੂੰ ਕੱਢ ਕੇ ਫੱਟੀ ਨੂੰ ਇੱਥੋਂ ਆਹ ਨਿਸ਼ਾਨ ਲਗਾ ਲੈਣਾ ਇੰਨਾ ਇੰਨਾ ਕੀ, ਠੀਕ ਆ। ਉਸ ਤੋਂ ਫੱਟੀ ਨੂੰ ਨੀਚੇ ਨੂੰ ਤੋਰ ਲਿਆ ਕਰੋ ਇਸ ਤਰ੍ਹਾਂ। ਲਓ ਜੀ, ਆਹ ਨਿਸ਼ਾਨ ਨੂੰ ਆਪਾਂ ਹਲਕੇ ਹਲਕੇ ਹੱਥ ਨਾਲ ਇਸ ਤਰ੍ਹਾਂ ਲਗਾ ਦਿਆਂਗੇ। ਹੁਣ ਆਪਾਂ ਆਹ ਗੋਲਾਈ ਨੂੰ ਇਹਦੇ ਨਾਲ ਮਿਲਾਵਾਂਗੇ ਇੱਥੋਂ। ਹੁਣ ਆਪਾਂ ਝੋਲੀ ਚੈੱਕ ਕਰਦੇ ਹਾਂ ਇਹਦੀ ਕਿ ਬੈਕ ਵਾਲੀ ਆਪਾਂ ਨੂੰ ਬਣ ਕੇ ਕਿੰਨੀ ਤਿਆਰ ਹੋਊਗੀ। ਇੱਥੋਂ ਫੀਤੇ ਨੂੰ ਆਪਾਂ ਨੇ ਇਸ ਤਰ੍ਹਾਂ ਇਹਦੇ ਨਾਲ ਨਾਲ ਇਹ ਘੁਮਾ ਲੈਣਾ, ਠੀਕ ਆ। ਇਹ ਆਪਣਾ ਹੈਗਾ 17.5 ਤੋਂ ਇੱਕ ਸੂਤ ਘੱਟ, ਆਪਣੀ ਝੋਲੀ ਬਣ ਕੇ 15.5 115 ਰਹਿ ਜੂ ਬੈਕ ਵਾਲੀ, ਠੀਕ ਆ ਜੀ। 11.5 ਤੇ 15.5 ਆਪਣੀ ਝੋਲੀ ਦੋਨੇ ਤਿਆਰ ਆ ਜਾਣਗੀਆਂ, ਅਗਲੀ ਪਿਛਲੀ। ਹੁਣ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਇਹਦੀ ਕਟਿੰਗ ਕਰਾਂਗੇ, ਠੀਕ ਆ। ਬਿਲਕੁਲ ਧਿਆਨ ਦੇ ਨਾਲ ਕੱਟਣਾ, ਕੱਪੜਾ ਮਾੜਾ ਹੀ ਨਹੀਂ ਹੱਲ ਜਾਂਦਾ ਹੈ। ਤੇ ਇੱਕ ਹਾਰਡ ਜ਼ਿਆਦਾ ਹੋਣ ਕਰਕੇ, ਕੱਪੜਾ ਬਹੁਤ ਹੀ ਜ਼ਿਆਦਾ ਹਾਰਡ ਹੋਣ ਕਰਕੇ ਹਲਦਾ ਰਹਿੰਦਾ, ਤਾਂ ਕਿ ਪੂਰਾ ਧਿਆਨ ਦੇ ਨਾਲ ਜ਼ਿਆਦਾ ਪ੍ਰੈਸ ਮਾਰਨੀ ਪੈਂਦੀ ਇਹਦੀ। ਲਓ ਜੀ, ਹੁਣ ਆਪਾਂ ਇਹਨੂੰ ਨਿਸ਼ਾਨਾਂ ਦੇ ਉੱਪਰ ਉੱਪਰ ਇਹਦੀ ਕਟਾਈ ਕਰ ਦਿੰਦੇ ਹਾਂ। ਬਾਕੀ ਜੇ ਕੋਈ ਗੱਲ ਸਮਝ ਨਹੀਂ ਆਉਂਦੀ ਹਨਾ, ਉਹ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਕਮੈਂਟ ਕਰ ਦਿਆ ਕਰੋ ਹਨਾ। ਜੇ ਕਿਸੇ ਨੇ ਕੋਈ ਸੁਝਾਅ ਦੇਣਾ, ਕਈ ਵਾਰੀ ਕੋਈ ਚੀਜ਼ ਦਾ ਸਾਨੂੰ ਵੀ ਨਹੀਂ ਪਤਾ ਲੱਗਦਾ ਹਨਾ, ਤਾਂ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰ ਦਿਆ ਕਰੋ, ਫਿਰ ਸਾਨੂੰ ਉਸ ਚੀਜ਼ ਦਾ ਪਤਾ ਲੱਗ ਜਾਂਦਾ ਸਾਨੂੰ ਆਹ ਚੀਜ਼ ਦੀ ਦਿੱਕਤ ਆਉਂਦੀ ਹੈ ਜੀ। ਬਾਕੀ ਵੀਡੀਓ ਜੇ ਵਧੀਆ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਤੇ ਜਿਹੜੇ ਮੇਰੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲੇ ਨਵੀਆਂ ਤੋਂ ਨਵੀਆਂ ਵੀਡੀਓ ਆਉਂਦੀਆਂ ਰਹਿਣ ਡੇਲੀ, ਠੀਕ ਆ। ਅਸੀਂ ਡੇਲੀ ਕੋਸ਼ਿਸ਼ ਇਹੀ ਕਰਦੇ ਹਾਂ ਵੀ ਰੋਜ਼ ਇੱਕ ਵੀਡੀਓ ਪੈਂਦੀ ਰਹੇ। ਬਾਕੀ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੈ ਹਨਾ, ਕੋਈ ਲੇਡੀ ਸੂਟਾਂ ਤੇ ਜਾਂ ਕਿਸੇ ਵੀ ਟੌਪਿਕ ਤੇ, ਤਾਂ ਅਸੀਂ ਉਸ ਹੋ ਜਿਹੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਜੇ ਤੁਸੀਂ ਕਮੈਂਟ ਕਰੋਗੇ ਤਾਂ। ਕੱਪੜਾ ਬਹੁਤ ਜ਼ਿਆਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਨਾ ਧਿਆਨ ਨਾਲ ਹੀ ਕੱਟਣਾ ਪੈਂਦਾ ਇਹਨੂੰ, ਬਹੁਤ ਜ਼ਿਆਦਾ ਹਾਰਡ ਹੁੰਦਾ ਹੈ। ਲਓ ਜੀ, ਆਪਣਾ ਇਹ ਬੈਲਟ ਵਾਲਾ ਪਜਾਮਾ ਕੱਟਿਆ ਗਿਆ। ਆਹ ਚੀਜ਼ ਆਪਾਂ ਨੇ ਕੱਟ ਕੇ ਨਹੀਂ ਸਿੱਟਣੀ ਹਨਾ। ਇਹ ਪਜਾਮੇ ਦੇ ਉੱਥੇ ਜਿੱਧਰ ਆਪਾਂ ਜਿੱਪ ਲਾਵਾਂਗੇ ਫਲਾਈਆਂ ਉਧਰ ਲੱਗੂਗੀ। ਇੱਥੋਂ ਆਪਾਂ ਨੇ ਹਲਕਾ ਜਿਹਾ ਦੋ ਸੂਤ ਇਧਰੋਂ ਡਾਊਨ ਰੱਖਣਾ, ਠੀਕ ਹੈ ਜੀ। ਆਹ ਚੀਜ਼ ਨੂੰ ਮੈਂ ਤੁਹਾਨੂੰ, ਇਹ ਪੈਂਟ ਆ ਭਾਵੇਂ ਆਪਣਾ ਪਜਾਮਾ, ਇਹਨੂੰ ਆਪਾਂ ਡਾਊਨ ਰੱਖਣਾ ਹੀ ਰੱਖਣਾ ਤੇ ਇਹਨੂੰ ਤੁਸੀਂ ਮੋੜ ਕੇ ਦੇਖ ਲਿਆ ਕਰੋ, ਠੀਕ ਹੈ ਜੀ। ਬਿਲਕੁਲ ਸਹੀ ਆ ਰਿਹਾ। ਇੱਥੇ ਆਪਾਂ ਲਿਖਾਂਗੇ ਜਿੰਨੀ ਇਹਨਾਂ ਦੀ ਕਮਰ ਆ ਹਨਾ, ਉਹ ਚੀਜ਼ ਟੇਪ ਤੇ ਲਿਖਣਾ। ਮੈਂ ਤੁਹਾਨੂੰ ਪਹਿਲਾਂ ਤੁਸੀਂ ਵਾਈਟ ਕੱਪੜੇ ਦੇ ਉੱਪਰ ਤੁਸੀਂ ਪੈਨ ਜਾਂ ਪੈਨਸਲ ਨਹੀਂ ਚਲਾਉਣੀ, ਫਿਰ ਸਫਾਈ ਜਿਹੀ ਨਹੀਂ ਆਉਂਦੀ ਹਨਾ। ਇਸ ਤਰ੍ਹਾਂ ਟੇਪ ਦੀ ਸਹਾਇਤਾ ਦੇ ਨਾਲ ਨੰਬਰ ਵੀ ਤੁਸੀਂ ਇਹ ਟੇਪ ਦੇ ਉੱਪਰ ਹੀ ਪਾਉਣਾ ਤੇ ਇਹਦੀ ਕਮਰ ਵੀ ਟੇਪ ਦੇ ਉੱਪਰ ਹੀ ਤੁਸੀਂ ਲਿਖਣੀ ਆ। ਜਿਵੇਂ ਇਹਨਾਂ ਦੀ ਕਮਰ 36, ਆਪਾਂ ਇੱਥੇ 36 ਲਿਖਾਂਗੇ, ਠੀਕ ਆ। ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ, ਤੁਸੀਂ ਜਾਂ ਤਾਂ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰਿਆ ਕਰੋ, ਨਹੀਂ ਫਿਰ ਫੋਨ ਤੇ ਵੀ ਗੱਲ ਕਰ ਸਕਦੇ ਹੋ ਹਨਾ। ਜੇ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਆਹ ਵੱਧ ਘੱਟ ਕਿਉਂ ਆ, ਕਿਸ ਚੀਜ਼ ਦੇ ਹਿਸਾਬ ਦੇ ਨਾਲ ਆ, ਉਹ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਅਸਲ ਤਾਂ ਕਮੈਂਟ ਹੀ ਕਰ ਦਿਆ ਕਰੋ, ਕਿਉਂਕਿ ਕਈ ਵਾਰੀ ਫੋਨ ਕਿਸੇ ਦਾ ਨਹੀਂ ਵੀ ਚੱਕਿਆ ਜਾਂਦਾ ਹਨਾ, ਤਾਂ ਕਮੈਂਟ ਅਸੀਂ ਸ਼ਾਮ ਨੂੰ ਜਦੋਂ ਫ੍ਰੀ ਹੁੰਦੇ ਉਦੋਂ ਪੜ੍ਹਦੇ ਰਹਿੰਦੇ ਹਾਂ ਹਨਾ। ਹੁਣ ਆਪਾਂ ਇਧਰੋਂ ਕੁੜਤਾ ਕੱਢਾਂਗੇ ਆਪਣਾ, ਇਸ ਤਰ੍ਹਾਂ ਆਪਦੇ ਸਾਹਮਣੇ ਘੁਮਾ ਲੈਣਾ ਇਹਨੂੰ ਕੱਪੜੇ ਨੂੰ। ਕੰਨੀ ਮੈਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਵੀ ਕਿਸੇ ਵੀ ਕੱਪੜੇ ਦੀ ਆਪਾਂ ਨੇ ਕੰਨੀ ਨਹੀਂ ਰੱਖਣੀ, ਉਤਾਰਨੀ ਉਤਾਰਨੀ ਉਹਦਾ ਹਨਾ। ਇਸ ਕੱਪੜੇ ਦੇ ਖਾਸ ਕਰਕੇ ਉਤਾਰਨੀ ਪਊ, ਆਪਾਂ ਨੂੰ ਨੀਲੀ ਕੰਨੀ ਆ। ਫਿਰ ਆਪਾਂ ਜਿੰਨੀ ਲੰਬਾਈ ਆ ਉਹ ਤੋਂ 1.5 ਇੰਚ ਵੱਧ ਰੱਖਣਾ। ਜੇ ਇਹਦਾ ਘੇਰਾ ਚੌਰਸ ਹੁੰਦਾ ਫਿਰ ਆਪਾਂ 2 ਇੰਚ ਵੱਧ ਰੱਖਣਾ ਸੀਗਾ। ਲਓ ਜੀ, ਹੁਣ ਆਪਾਂ ਇਹਨੂੰ ਇੱਥੋਂ ਸੈੱਟ ਕਰ ਲੈਂਦੇ ਹਾਂ। ਬਿਲਕੁਲ ਪ੍ਰੈਸ ਗਰਮ ਆ ਆਪਣੀ। ਇਹ ਦੇਖੋ ਕਿੰਨੀ ਜ਼ਿਆਦਾ ਗਰਮ ਹੋਣ ਕਰਕੇ ਪ੍ਰੈਸ ਵੀ ਫਿਰ ਵੀ ਬਾਲੇ ਤੇ ਨਿਕਲਦੇ ਨਹੀਂ ਹਨਾ, ਬਹੁਤ ਹੀ ਜ਼ਿਆਦਾ ਹਾਰਡ ਕੁਆਲਿਟੀ ਆ।
ਪਰ ਪਾਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ ਕੱਪੜਾ, ਹਨਾ। ਪੇਪਰ ਕਾਟਨ ਸੀਆਰਾਮ ਦੀ, 1500 ਰੁਪਏ ਦਾ ਕੁੜਤਾ ਪਜਾਮਾ। ਜੇ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਤਾਂ ਸਾਡੇ ਕੋਲ ਵੀ ਲੈ ਸਕਦੇ ਹੋ। ਜਿਹੜੇ ਭਰਾ ਕਿਤੇ ਦੂਰ ਨੇੜੇ ਬੈਠੇ ਜੀ ਜਾਂ ਹਨਾ ਪੰਜਾਬ ਦੇ ਕਿਸੇ ਹੋਰ ਕੋਨੇ 'ਚ, ਉਹ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਵੀ ਆਨਲਾਈਨ ਆਪਦਾ ਨਾਪ ਦੇ ਕੇ ਬਣਵਾ ਸਕਦੇ ਹੋ। ਠੀਕ ਹੈ ਜੀ, ਮੈਂ ਆਪਦਾ ਨੰਬਰ ਨਾਲ ਮੈਂਸ਼ਨ ਕਰ ਦੂੰਗਾ। ਜੇ ਤੁਸੀਂ ਕਿਤੇ ਦੂਰ ਕਿਤੇ ਬੈਠੇ ਹੋ ਨਾ, ਤਾਂ ਸਾਨੂੰ ਆਨਲਾਈਨ ਨਾਪ ਦੇ ਕੇ ਵੀ ਆਪਦਾ ਕੱਪੜਾ ਸਿਲਾਈ ਕਰਵਾ ਸਕਦੇ ਹੋ, ਹਨਾ। ਆਪਣੇ ਕੋਲੇ ਸਾਰੇ ਪ੍ਰਕਾਰ ਦਾ ਕੱਪੜਾ ਹੀ ਹੁੰਦਾ, ਪੈਂਟਾਂ, ਸ਼ਰਟਾਂ, ਕੁੜਤੇ ਪਜਾਮੇ, ਪੱਗਾਂ। ਠੀਕ ਹੈ ਜੀ, ਜੇ ਕਿਸੇ ਭਰਾ ਨੂੰ ਕਿਸੇ ਵੀ ਚੀਜ਼ ਦੀ ਵਧੀਆ ਵਾਲੇ ਕੱਪੜੇ ਦੀ ਲੋੜ ਹੁੰਦੀ ਹੈ ਨਾ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਮੈਂ ਨਾਲ ਨੰਬਰ ਮੈਂਸ਼ਨ ਕਰ ਦੂੰਗਾ। ਲੰਬਾਈ ਹੈਗੀ ਜੀ ਇਹਨਾਂ ਦੀ 43.5, ਆਪਣਾ 44.5, 45, ਆਪਾਂ ਨੇ 1.5 ਇੰਚ ਵੱਧ ਰੱਖ ਲਿਆ। ਹੁਣ ਆਪਾਂ ਕੱਪੜੇ ਨੂੰ ਸਕੇਲ ਕਰਾਂਗੇ ਸਭ ਤੋਂ ਪਹਿਲਾਂ, ਠੀਕ ਆ। ਕੱਪੜੇ ਦਾ ਫਿਰ ਆਪਾਂ ਓਨਾ ਹੀ ਪੀਸ ਲਾਵਾਂਗੇ, ਇਸ ਤਰ੍ਹਾਂ ਪੂਰੇ ਧਿਆਨ ਦੇ ਨਾਲ, ਬਿਲਕੁਲ ਸਿੱਧਾ। ਲਓ, ਇਸ ਤਰ੍ਹਾਂ ਸਕੇਲ ਕਰਨਾ। ਮੈਂ ਤੁਹਾਨੂੰ ਜਿੰਨੀਆਂ ਵੀਡੀਓ ਵੀ ਪਾਈਆਂ ਉਹਨਾਂ ਦੇ ਵਿੱਚ ਇਹੀ ਕਿਹਾ ਵੀ ਪੈਨਸਲ ਦੇ ਨਾਲ ਨਿਸ਼ਾਨ ਤੁਸੀਂ ਨਹੀਂ ਲਾਉਣਾ, ਹਨਾ, ਕਿਉਂਕਿ ਮੈਂ ਤਾਂ ਤੁਹਾਨੂੰ ਦਿਖਾਉਣ ਵਾਸਤੇ ਹੀ ਲਾਉਣਾ ਵੀ ਦਿਸੇ ਨਿਸ਼ਾਨ ਨਹੀਂ। ਤਾਂ ਆਹ ਦੇਖੋ, ਮੇਰੇ ਕੋਲ ਵਾਈਟ ਚਾਕ ਵੀ ਹੈਗਾ, ਪਰ ਵਾਈਟ ਦੇ ਵੀਡੀਓ ਦੇ ਵਿੱਚ ਆਉਣਾ ਨਹੀਂਗਾ, ਹਨਾ, ਤਾਂ ਕਰਕੇ ਵਾਈਟ ਚਾਕ ਮੈਂ ਨਹੀਂ ਲਾਉਂਦਾ। ਮੈਂ ਤਾਂ ਪੈਨਸਲ ਦੇ ਨਿਸ਼ਾਨ ਲਾਉਣਾ ਵੀ ਤੁਹਾਨੂੰ ਦਿਸ ਸਕੇ ਵੀ ਹਾਂ। ਠੀਕ ਹੈ ਜੀ। ਫਿਰ ਵੀ ਕਿਸੇ ਵੀ ਚੀਜ਼ ਦੀ ਤੁਹਾਨੂੰ ਸਮਝ ਨਹੀਂ ਆਉਂਦੀ ਜਾਂ ਮੇਰੀ ਆਵਾਜ਼ ਦੀ ਸਮਝ ਨਹੀਂ ਆਉਂਦੀ, ਹਨਾ, ਜਾਂ ਕੁਝ ਵੀ ਹੋਰ, ਤਾਂ ਉਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰਕੇ ਦੱਸ ਦਿਆ ਕਰੋ, ਫਿਰ ਮੈਂ ਕੋਈ ਉਵੇਂ ਦਾ ਹੱਲ ਕਰ ਸਕਾਂ, ਹਨਾ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੇ ਵੀ ਮੇਰੇ ਭਰਾ ਸਿੱਖਣਗੇ, ਹਨਾ, ਜੇ ਕਿਸੇ ਨੂੰ ਵਧੀਆ ਲੱਗਦਾ ਨਾ ਤਾਂ ਉਹ ਕਮੈਂਟ ਜ਼ਰੂਰ ਕਰਿਆ ਕਰੋ ਵੀ ਹਾਂ ਜੀ, ਸਾਨੂੰ ਆਹ ਚੀਜ਼ ਦਾ ਨਹੀਂ ਪਤਾ ਸੀ, ਅੱਜ ਸਾਨੂੰ ਆਹ ਚੀਜ਼ ਦਾ ਵਧੀਆ ਪਤਾ ਲੱਗਿਆ ਤੁਹਾਡੇ ਤੋਂ। ਉਹ ਚੀਜ਼ ਦਾ ਫਿਰ ਸਾਨੂੰ ਅੱਗੇ ਵੀ ਠੀਕ ਲੱਗਦਾ ਵੀ ਹਾਂ, ਅਸੀਂ ਵੀਡੀਓ ਬਣਾਉਂਦੇ ਹਾਂ ਤਾਂ ਤੁਸੀਂ ਵਧੀਆ ਸ਼ੌਂਕ ਦੇ ਨਾਲ ਵੇਖਦੇ ਹੋ। ਹੁਣ ਆਪਾਂ ਇਹ ਲੜਾਂ ਨੂੰ ਇਸ ਤਰ੍ਹਾਂ ਕਰਕੇ ਇਹਦੀ ਕੰਨੀ ਉਤਾਰਾਂਗੇ ਤੇ ਨਾਲ ਇਹਦਾ ਘੇਰ ਆ ਜਿੰਨਾ ਉਹ ਰੱਖਣਾ। ਘੇਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ, ਹਨਾ, ਵੀ ਆਪਾਂ ਨੇ ਛਾਤੀ ਤੋਂ 8 ਇੰਚ ਪਾ ਲੈਣਾ ਛਾਤੀ ਦੇ ਵਿੱਚ। ਜਿਵੇਂ ਇਹਨੇ ਛਾਤੀ ਹੈਗੀ ਹੈ ਜੀ 39 ਇੰਚ, 39 ਦੇ ਵਿੱਚ ਜਦੋਂ ਆਪਾਂ 8 ਪਾਵਾਂਗੇ, 40 ਤੇ 7 47, ਤਾਂ ਇਹਨਾਂ ਦਾ ਘੇਰ ਨਿਕਲ ਕੇ ਆਇਆ 23.5 ਇੰਚ, ਯਾਨੀ ਕਿ 47 ਦਾ ਅੱਧ ਹੁੰਦਾ 23.5। ਇੱਥੋਂ ਆਪਾਂ ਕੰਨੀਆਂ ਚਾਰੇ ਇੱਕੋ ਜਿਹੀਆਂ ਕਰਕੇ ਸਭ ਤੋਂ ਪਹਿਲਾਂ ਇਹਦੀ ਕੰਨੀ ਕੱਢ ਲਈਏ। ਇਸ ਤਰ੍ਹਾਂ ਵੀ ਹੱਥ ਮਾਰ ਕੇ ਤੁਸੀਂ ਇਹਨੂੰ ਸੈੱਟ ਕਰ ਲਿਆ ਕਰੋ, ਠੀਕ ਹੈ। ਕਰੀਜ਼ ਵਧੀਆ ਖੜਦੀ ਇਹਦੀ। ਪਾਇਆ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਜਿਵੇਂ ਅੱਜ ਕੱਲ੍ਹ ਮੁੰਡੇ ਪਾਉਂਦੇ ਬੂਟ ਕੱਟ ਪਜਾਮਾ, ਉਹ ਇਸ ਕੱਪੜੇ ਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ, ਹਨਾ। ਇਹ ਕੱਟਣਾ ਤੇ ਬਣਾਉਣਾ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੁੰਦਾ, ਇਸ ਕਰਕੇ ਆਮ ਟੇਲਰ ਇਹਨੂੰ ਨਹੀਂ ਸਿਲਾਈ ਕਰਦੇ। ਹੁਣ ਆਪਾਂ ਜਿਹੜਾ ਇਹਨਾਂ ਦਾ ਘੇਰ ਆ ਉਹ ਇੱਥੋਂ ਇਹਨਾਂ ਨੂੰ 23.5 ਇੰਚ ਪਾਵਾਂਗੇ, ਯਾਨੀ ਕਿ ਛਾਤੀ ਦੇ ਵਿੱਚ ਤੁਸੀਂ 8 ਇੰਚ ਜੋੜ ਦੇਣਾ ਤੇ ਫਿਰ ਉਹਦਾ ਅੱਧ ਕਰਕੇ ਤੁਸੀਂ ਘੇਰ ਪਾ ਸਕਦੇ ਹੋ। ਠੀਕ ਹੈ ਜੀ, ਸਭ ਤੋਂ ਵਧੀਆ ਸੌਖਾ ਹੀ ਫਾਰਮੂਲਾ ਹੈ।
ਬਾਕੀ ਸਾਰਿਆਂ ਦੇ ਤੁਹਾਨੂੰ ਪਹਿਲਾਂ ਵੀ ਕੱਲ੍ਹ ਵੀ ਕਿਹਾ ਸੀ ਹਨਾ, ਇੱਕੋ ਫਾਰਮੂਲਾ ਨਹੀਂ ਵਰਤਣਾ ਸਾਰਿਆਂ ਦੇ। ਕੋਈ ਕੱਪੜੇ ਮੂਲੋਂ ਵੱਧ ਹੀ ਜ਼ਿਆਦਾ ਹੀ ਖੁੱਲ੍ਹੇ ਪਾਉਂਦਾ ਹੁੰਦਾ ਹਨਾ, ਉਹਦੇ ਤੁਸੀਂ ਉਹਦਾ ਫਾਰਮੂਲਾ ਵਰਤਣਾ ਹਨਾ। ਉਹ ਕਸਟਮਰ ਨੂੰ ਤੁਸੀਂ ਨਾਪ ਲੈਣ ਵੇਲੇ ਪੁੱਛ ਲਿਆ ਕਰੋ ਵੀ ਕਿੰਨਾ ਖੁੱਲ੍ਹਾ ਭੀੜਾ ਤੁਸੀਂ ਕਰਾਉਣਾ ਚਾਹੁੰਦੇ ਹੋ। ਆਹ ਜਿਹੜਾ ਆਪਾਂ ਨਾਪ ਲੈ ਰਹੇ, ਆਪਣਾ ਬਣਾ ਕੱਟ ਰਹੇ ਆ, ਇਹ ਤਕਰੀਬਨ ਤਕਰੀਬਨ 100 ਦੇ ਵਿੱਚੋਂ 90 ਬੰਦਿਆਂ ਦੇ ਇਹੀ ਫਾਰਮੂਲਾ ਚੱਲਦਾ। ਠੀਕ ਹੈ ਜੀ। ਲਓ ਆਪਣਾ ਇਹ ਕੁੜਤੇ ਦਾ ਪੀਸ ਆ ਗਿਆ, ਇਹਦੇ ਵਿੱਚੋਂ ਆਪਾਂ ਤੀਰਾ ਵਗੈਰਾ ਆਪਣਾ ਕੱਢਣਾ ਹਨਾ। ਹੁਣ ਆਪਾਂ ਇਹਨੂੰ ਪਹਿਲਾਂ ਗੋਲਾਈ ਦਿੰਦੇ ਆ ਨੀਚੇ ਵਾਲੇ ਹਿੱਸੇ ਦੀ, ਹਿੱਪ ਰੱਖ ਕੇ ਕਿੰਨੀ ਕਿੰਨੀ ਹਿੱਪ ਹੈਗੀ ਆਪਣੀ, ਠੀਕ ਆ। ਨੀਚੇ ਪਹਿਲਾਂ ਬਾਅਦ ਘੱਟ ਇੱਕੋ ਜਿਹੀ ਕਰਕੇ ਉੱਪਰ ਕੱਢ ਲੈਣਾ। ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਬਾਈ ਜੀ ਇਧਰੋਂ ਜਿਹੜਾ ਚੱਕਦੇ ਹੋ ਫਿਰ ਬਾਅਦ ਚ ਉੱਪਰੋਂ ਕੱਟ ਦਿੰਦੇ ਹੋ ਹਨਾ, ਵੀ ਉਹ ਕਿਉਂ ਕਿਵੇਂ ਹੁੰਦਾ, ਉਹ ਧਿਆਨ ਨਾਲ ਦੇਖੋ ਭੈਣੇ, ਜੇ ਤੁਸੀਂ ਵੇਖ ਰਹੇ ਹੋ ਵੀ ਕਿਵੇਂ ਹੁੰਦਾ ਹਨਾ। ਆਪਾਂ ਇੱਕੋ ਜਿਹਾ ਨਹੀਂ ਕਰਦੇ ਥੱਲੇ, ਉਹ ਤਾਂ ਉਵੇਂ ਹੀ ਰਹੂਗਾ ਆਪਣਾ। ਆ ਦੇਖੋ ਹੁਣ ਮੇਰਾ ਇਹ ਇੱਕੋ ਜਿਹਾ ਨਾ, ਜਦੋਂ ਮੈਂ ਚੱਕੂੰਗਾ ਫਿਰ ਇਹ ਇੱਕੋ ਜਿਹਾ ਨਹੀਂ ਰਹੂਗਾ। ਬੈਕ ਪੱਲਾ ਆਪਾਂ ਨੇ ਹਰ ਕਿਸੇ ਦਾ ਚੱਕਣਾ, ਭਾਵੇਂ ਕੋਈ ਛੋਟੇ ਤੋਂ ਛੋਟਾ ਬੱਚਾ ਵੀ ਆ। ਤਾਂ ਤੁਸੀਂ ਇੱਕ ਵੀਡੀਓ ਨੂੰ ਧਿਆਨ ਨਾਲ ਨਹੀਂ ਦਿੰਦੇ ਹਨਾ, ਤਾਂਹੀਓ ਤੁਹਾਡੇ ਤੋਂ ਇਹ ਮਾੜੀ ਜਿਹੀ ਜਦੋਂ ਤੁਹਾਡੀ ਵੀਡੀਓ ਮਿਸ ਹੋ ਜਾਂਦੀ ਆ ਉਦੋਂ ਇਹ ਚੀਜ਼ ਦਿੱਕਤ ਆਉਂਦੀ ਆ। ਆਹ ਦੇਖੋ ਪਹਿਲਾਂ ਤਾਂ ਇਹਦੀ ਕੰਮ ਆਪਾਂ ਹਿੱਪ ਦਾ ਨਿਸ਼ਾਨ ਲਗਾਉਣਾ। ਹਿੱਪ ਕਿੰਨੀ ਹੈ? 22। ਆਪਾਂ ਨੇ 3 ਸੂਤ ਵੱਧ ਰੱਖ ਲਿਆ ਜਿੰਨਾ ਆਪਣਾ ਦਬਾਅ ਆਊਗਾ। ਆਹ ਲਓ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਸਕੇਲ ਕਰਾਂਗੇ, ਸਕੇਲ ਦੀ ਸਹਾਇਤਾ ਨਾਲ ਬਿਲਕੁਲ ਸਿੱਧੀ ਨਿਸ਼ਾਨੀ ਲਾਉਣੀ ਆ ਇੱਥੋਂ ਇੰਨੇ ਹਿੱਸੇ ਦੀ। ਬਿਲਕੁਲ ਆਪਾਂ ਸਿੱਧੀ ਨਿਸ਼ਾਨੀ ਜਦੋਂ ਇੱਥੋਂ ਲਗਾ ਤੀ ਨਾ ਆਹ ਚੀਜ਼ ਦੀ, ਲਓ ਅੰਦਾਜ਼ੇ ਨਾਲ ਨਹੀਂ ਕੱਟਣਾ ਆਪਾਂ, ਬਿਲਕੁਲ ਸਿੱਧੀ ਨਿਸ਼ਾਨੀ ਲਗਾਵਾਂਗੇ ਇੱਥੋਂ, ਠੀਕ ਆ। ਆਹ ਮੈਂ ਤੁਹਾਨੂੰ ਦੱਸਿਆ ਸੀ ਬਾਜ਼ਾਰ ਦੇ ਵਿੱਚੋਂ ਸ਼ੇਪਰ ਮਿਲ ਜਾਂਦੇ ਆ, ਜਾਂ ਤੁਸੀਂ ਕੋਈ ਫਰਮਾ ਵਗੈਰਾ ਕੱਟ ਕੇ ਗੋਲਾਈ ਵਾਲਾ ਉਹਦੇ ਨਾਲ ਵੀ ਸ਼ੇਪ ਦੇ ਸਕਦੇ ਹੋ ਜੀ, ਠੀਕ ਆ ਜੀ। ਬਹੁਤ ਹੀ ਜ਼ਿਆਦਾ ਹਾਰਡ ਕੱਪੜਾ ਗਾ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਸਿੱਖਦੀਆਂ ਉਹ ਤਾਂ ਭਾਵੇਂ ਤੁਸੀਂ ਨਾ ਹੀ ਹਜੇ ਪੰਗਾ ਲਿਓ ਇਹਦੇ ਨਾਲ ਹਨਾ। ਇਹ ਤੁਹਾਨੂੰ ਆਹ ਤੁਹਾਡੇ ਸਾਹਮਣੇ ਹੀ ਆ ਹਨਾ, ਬਹੁਤ ਮੁਸ਼ਕਲ ਹੁੰਦਾ ਇਹ ਕੱਟਣਾ। ਤੁਸੀਂ ਐ ਹਿਸਾਬ ਲਾ ਲਓ ਵੀ ਇੱਕ ਹਿਸਾਬ ਦਾ ਪੱਤਰਾ ਕੱਟ ਰਹੇ ਆਪਾਂ ਹਨਾ, ਚੌੜਾ ਕੱਪੜਾ ਹੋ ਗਿਆ, ਕੈਂਚੀ ਵੀ ਮੁੜ ਜਾਂਦੀ ਇਹਦੇ ਨਾਲ। ਲਓ ਜੀ ਦੇਖੋ ਆਹ ਜਿਵੇਂ ਸ਼ੇਪ ਦੇਣੀ ਨਾ ਆਪਾਂ, ਇਹ ਤੁਹਾਡੇ ਤੋਂ ਹਜੇ ਨਹੀਂ ਲੋਟ ਆਉਣੀ ਜ਼ਿਆਦਾ ਹਾਰਡ ਕੱਪੜਾ ਹੋਣ ਕਰਕੇ। ਸਿੰਪਲ ਕੱਪੜੇ ਤੁਸੀਂ ਘਰੇ ਕੱਟ ਸਕਦੇ ਹੋ ਹਨਾ, ਹਜੇ ਇਹਦੇ ਨਾਲ ਦਾ ਤੁਸੀਂ ਪੰਗਾ ਨਾ ਹੀ ਲਿਓ। ਜਦੋਂ ਤੁਸੀਂ ਟ੍ਰੇਨਡ ਹੋਵੋਗੇ, 1 ਸਾਲ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹਨੂੰ ਕੱਟ ਲਿਆ ਕਰੋ। ਲਓ ਭੈਣੇ, ਜਿਹੜਾ ਤੁਸੀਂ ਕਿਹਾ ਸੀ ਨਾ ਮੈਨੂੰ ਵੀ ਆਹ ਤੁਸੀਂ ਕਿਵੇਂ ਚੱਕਦੇ ਹੋ, ਫਿਰ ਬਾਅਦ ਚ ਉੱਪਰੋਂ ਦੀ ਕੱਟ ਦਿੰਦੇ ਹੋ ਹਨਾ, ਉਹ ਚੀਜ਼ ਆਪਾਂ ਉੱਪਰੋਂ ਨਹੀਂ ਕੱਟਣਾ ਗਾ। ਜਦੋਂ ਆਪਾਂ ਨੇ ਬੈਕ ਪੱਲੇ ਨੂੰ ਆਹ ਦੇਖੋ ਧਿਆਨ ਦੇ ਨਾਲ ਇਧਰੋਂ ਦਿਖਾਓ, ਆਪਾਂ ਨੇ ਇੰਨਾ ਚੱਕ ਦੇਣਾ ਇਹਨੂੰ, ਅੱਧਾ ਪੌਣਾ ਇੰਚ, 1 ਇੰਚ ਵੀ ਚੱਕਣਾ ਪੈਂਦਾ, ਇਹ ਪੇਟ ਦੇ ਹਿਸਾਬ ਦੇ ਨਾਲ ਹੀ ਚੱਕਣਾ। ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਣਾ, ਦੇਖੋ ਆਪਾਂ ਨੇ 1 ਇੰਚ ਪੁਆਇੰਟ 1 ਚੱਕਤਾ ਇਹਨੂੰ, ਇਹਨਾਂ ਦਾ ਪੇਟ ਹੈਗਾ ਥੋੜਾ ਜਿਹਾ ਜ਼ਿਆਦਾ। ਹੁਣ ਮੈਂ ਆਹ ਦੇਖੋ ਪੱਲੇ ਨੂੰ ਬੰਦ ਕਰ ਲਿਆ, ਠੀਕ ਆ। ਤੁਸੀਂ ਵੀਡੀਓ ਨੂੰ ਗੌਰ ਨਾਲ ਦੇਖਿਆ ਕਰੋ। ਆਹ ਦੇਖੋ ਆਹ ਪੱਲੇ ਨੂੰ ਆਪਾਂ ਬੰਦ ਕਰ ਲਿਆ, ਇਹ ਤਾਂ ਆਪਣਾ ਉਵੇਂ ਹੀ ਹੈ ਨਾ, ਆਪਾਂ ਕੋਈ ਇਧਰ ਛੇੜਛਾੜ ਨਹੀਂ ਕੀਤੀ। ਜਿਹੜੀ ਆ ਉੱਪਰੋਂ ਆਪਾਂ ਤਾਂ ਉੱਪਰੋਂ ਬਾਅਦ ਘਰ ਕੱਟਾਂਗੇ, ਨੀਚੋਂ ਨਹੀਂ ਕੋਈ ਕੱਟ ਦੇਗੇ।
ਤੇ ਇਹ ਤੁਹਾਨੂੰ ਕਹਿੰਦੇ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਪੂਰੀ ਗੌਰ ਦੇ ਨਾਲ। ਵਿੱਚ ਦੀ ਤੁਸੀਂ ਜਦੋਂ ਟਪਾਉਣ ਲੱਗ ਜਾਂਦੇ ਹੋ, ਉਦੋਂ ਇਹ ਚੀਜ਼ ਦੀ ਦਿੱਕਤ ਆਉਂਦੀ ਹੈ ਨਾ, ਧਿਆਨ ਨਾਲ ਦੇਖਿਆ ਕਰੋ। 20-25 ਮਿੰਟ ਦੀ ਤਾਂ ਵੀਡੀਓ ਹੁੰਦੀ ਹੈ, ਕਿਹੜਾ ਆਪਾਂ ਬਾਹਲੀ ਲੰਮੀ ਬਣਾਉਣੇ ਆ। ਮੈਂ ਵੀ ਤੁਹਾਡੇ ਵਾਸਤੇ ਟਾਈਮ ਕੱਢਦੀ ਆ, ਤਾਂ ਕਰਕੇ ਤੁਸੀਂ ਬਿਲਕੁਲ ਆਰਾਮ ਦੇ ਨਾਲ ਬਹਿ ਕੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਲਓ ਜੀ, ਹੁਣ ਆਪਾਂ ਨਿਸ਼ਾਨ ਲਗਾਵਾਂਗੇ ਲੰਬਾਈ ਦਾ। ਲੰਬਾਈ ਹੈਗੀ 43.5, ਆਪਾਂ ਰੱਖਾਂਗੇ 44.1, ਯਾਨੀ ਕਿ ਇੱਕ ਪੁਆਇੰਟ ਆਪਾਂ ਵੱਧ ਰੱਖ ਰਹੇ ਹਾਂ, ਬਹੁਤ ਜ਼ਿਆਦਾ ਨਹੀਂ ਵੱਧ ਰੱਖਦੇ। ਆ ਲਓ, ਆ ਦੇਖੋ ਭੈਣਾ, ਹੁਣ ਮੈਂ ਇੱਥੋਂ ਕੱਟੂੰਗਾ। ਪਹਿਲਾਂ ਮੈਂ ਤੁਹਾਨੂੰ ਕੱਟ ਕੇ ਫਿਰ ਨੀਚੇ ਚੈੱਕ ਕਰਾਉਂਗਾ। ਕੱਲ ਤੁਸੀਂ ਕਮੈਂਟ ਕੀਤਾ ਸੀ ਨਾ ਪਰਸੋਂ ਵਾਲੀ ਵੀਡੀਓ 'ਚ ਵੀ ਤੁਸੀਂ ਉੱਪਰੋਂ ਕੱਟ ਦਿੰਦੇ ਹੋ। ਉੱਪਰੋਂ ਆਪਣਾ ਇਹਦਾ ਵਾਧ ਘਾਟ ਕੱਟੀ ਆਪਾਂ ਨੇ, ਨਾ ਕਿ ਨੀਚੇ ਵਾਲਾ ਹਿੱਸਾ ਕੱਟਿਆ। ਆ ਲਓ, ਹੁਣ ਮੈਂ ਇਹਨੂੰ ਪਹਿਲਾਂ ਤੁਹਾਨੂੰ ਕੱਟੂੰਗਾ, ਫਿਰ ਦਿਖਾ ਦੂੰਗਾ ਹਨਾ। ਆਪਾਂ ਮੋਢੇ ਦਾ ਨਿਸ਼ਾਨ ਵੀ ਲਾ ਲਈਏ ਪਹਿਲਾਂ, ਫਿਰ ਇੱਕ ਵਾਰੀ ਕੈਂਚੀ ਚੈੱਕ ਕਰਾਂਗੇ। 9 ਇੰਚ ਤੇ ਆਪਣਾ ਮੋਢਾ ਹੋ ਜਾਊਗਾ। ਜਿਹੜਾ ਤੀਰਾ ਹੈਗਾ ਜੀ ਉਹ 17 ਇੰਚ ਆ, ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ 18 ਇੰਚ ਤੇ, ਠੀਕ ਆ। ਇੱਥੋਂ ਹਲਕੀ ਹਲਕੀ ਆਪਾਂ ਨੇ ਇਸ ਤਰ੍ਹਾਂ ਸ਼ੇਪ ਦੇ ਦੇਣੀ ਆ। ਗੀਜੇ ਇਹਨਾਂ ਥੋੜੇ ਡਾਊਨ ਜਾਣਗੇ, ਠੀਕ ਆ। ਗੀਜੇ ਆਪਾਂ ਇਹਨਾਂ ਦੇ ਲਾਵਾਂਗੇ 16 ਇੰਚ ਤੇ, ਕੱਦ ਲੰਬਾ ਥੋੜਾ ਜਿਹਾ। ਆ ਲਓ ਜੀ, 16 ਤੇ ਗੀਜੇ ਲਾ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਫੀਤੇ ਨੂੰ ਇਸ ਤਰ੍ਹਾਂ ਕਰ ਲੈਣਾ। ਆ ਦੇਖੋ, ਠੀਕ ਆ। 15 ਤੇ ਲਿਆਂਦਾ ਨਾ ਆਪਾਂ ਫੀਤਾ, 15, 12 ਤੇ 5, ਠੀਕ ਆ ਜੀ। ਹੁਣ ਆਪਾਂ ਇੱਕ ਵਾਰੀ ਹਿੱਪ ਚੈੱਕ ਕਰ ਲਈ ਆਪਣੀ ਕਿੰਨੀ ਬਣ ਕੇ ਰਹਿ ਰਹੀ ਆ। ਹਿੱਪ ਆਪਣੀ ਹੈਗੀ 22, ਆਪਾਂ ਇੱਥੋਂ ਥੋੜਾ ਜਿਹਾ ਹੋਰ ਛਿੱਲਣਾ ਪਊ ਹਜੇ। ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਆਪਣੀ ਹੈਗੀ ਆ 20.5 ਇੰਚ। ਆ ਦੇਖੋ, 20.5 ਇੱਥੇ ਬਣ ਗਿਆ, ਆ ਆਪਣਾ ਆ ਗਿਆ ਦਬਾਅ ਵਿੱਚ। ਇਸ ਤਰ੍ਹਾਂ ਫੀਤੇ ਨੂੰ ਕਰਕੇ ਦੇਖ ਲਿਆ ਕਰੋ, ਠੀਕ ਆ। ਇੰਨਾ ਆਪਣਾ ਗੀਜਿਆਂ ਦੇ ਵਿੱਚ ਮੁੜੂਗਾ ਕੱਪੜਾ ਇਹ। ਹੁਣ ਆਪਾਂ ਇੱਕ ਵਾਰੀ ਸਕੇਲ ਦੀ ਸਹਾਇਤਾ ਦੇ ਨਾਲ ਇਹਦਾ ਨਿਸ਼ਾਨ, ਆਹ ਤੁਸੀਂ ਅੰਦਾਜ਼ੇ ਨਾਲ ਹੀ ਲਾਉਣਾ, ਸਕੇਲ ਦੀ ਮਦਦ ਦੇ ਨਾਲ ਹੀ ਲਾਇਆ ਕਰੋ ਆਹ ਨਿਸ਼ਾਨ ਫਿਟਿੰਗ ਵਾਲਾ ਹਨਾ। ਇਹ ਬਿਲਕੁਲ ਨਹੀਂ ਤਾਂ ਤੁਸੀਂ ਖੁੱਲਾ ਹੋਣ ਦੇਣਾ, ਨਾ ਟਾਈਟ ਹੋਣ ਦੇਣਾ, ਇਹ ਪੂਰਾ ਧਿਆਨ ਦੇ ਨਾਲ ਲਾਇਆ ਕਰੋ ਹਨਾ। ਦੁਬਾਰੇ ਉਧੇੜਨਾ ਕੱਪੜਾ, ਉਹ ਜਿਹੀ ਗੱਲ ਨਹੀਂ ਰਹਿੰਦੀ ਫਿਰ। ਹਲੋ, ਆਹ ਨਿਸ਼ਾਨਾਂ ਨੂੰ ਆਪਾਂ ਚੱਕ ਲਾਂਗੇ। ਹੁਣ ਮੈਂ ਪਹਿਲਾਂ ਉੱਪਰੋਂ ਕੱਟਦਾ। ਆਹ ਦੇਖੋ, ਇੱਕ ਵਾਰੀ ਧਿਆਨ ਨਾਲ ਦੇਖੋ, ਆਪਾਂ ਜਿਹੜਾ ਚੱਕਿਆ ਸੀ ਇਹ ਤਾਂ ਉਵੇਂ ਹੀ ਚੱਕਿਆ ਹੋਇਆ ਹੈਗਾ। ਆਹ ਆਪਣਾ ਮੂਹਰਲਾ ਪੱਲਾ, ਆਹ ਬੈਕ ਪੱਲਾ। ਜਿਹੜਾ ਆਪਾਂ ਕੱਟਣਾ ਉਹ ਤਾਂ ਆਪਾਂ ਨੇ ਆਹ ਬਾਅਦ ਘਾਟ ਕੱਟਣੀ ਹੈ। ਨੇੜੇ ਕਰਕੇ ਦਿਖਾ ਦਿਓ ਹੁਣ। ਆਹ ਉੱਪਰੋਂ ਕੱਟ ਰਹੇ ਹਾਂ ਆਪਾਂ, ਨਾ ਕਿ ਉਹ ਪੱਲੇ ਨੂੰ ਛੇੜ ਰਹੇ ਹਾਂ। ਆਹ ਆਪਾਂ ਚਾਰੇ ਲਾੜੀ ਕੱਟਾਂਗੇ ਇਸ ਤਰ੍ਹਾਂ। ਲਓ ਜੀ, ਠੀਕ ਆ। ਹੁਣ ਮੈਂ ਫਿਟਿੰਗ ਵਾਲੀ ਆਹ ਕੱਟੂੰਗਾ, ਕਾਟ ਸਾਈਡ ਵਾਲੀ। ਬਿਲਕੁਲ ਧਿਆਨ ਦੇ ਨਾਲ ਕੱਟਣਾ ਪੈਂਦਾ ਇਹ ਕੱਪੜਾ, ਮਾੜੇ ਨਹੀਂ ਹੱਲ ਜਾਂਦਾ ਹੈਗਾ ਹਨਾ। ਇਸ ਤਰ੍ਹਾਂ ਤੁਸੀਂ ਟੱਕ ਦੇ ਦੇਣੇ ਇਹਦੇ। ਲਓ ਜੀ, ਦੋਨੋਂ ਸਾਈਡ ਗੀਜੇ ਆਪਣੇ ਆਪ ਨੂੰ, ਤਾਂ ਕਰਕੇ ਚਾਰੇ ਚਾਰੇ ਪੱਲਿਆਂ ਤੇ ਟੱਕ ਲਗਾਵਾਂਗੇ। ਇਹ ਵੀ ਆਪਣੇ। ਲਓ ਜੀ, ਠੀਕ ਆ। ਬਾਕੀ ਵੀਡੀਓ ਵਧੀਆ ਲੱਗੀ ਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਅਸੀਂ ਅੱਗੇ ਵਾਸਤੇ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ।
ਲਓ ਜੀ, ਆਹ ਦੇਖੋ ਭੈਣੇ, ਆਹ ਚਾਰੇ ਲੜ ਆਪਣੇ ਇੱਕੋ ਜਿਹੇ ਆ ਤੇ ਆਹ ਦੇਖ ਲਓ ਆਪਾਂ ਨੇ ਜਿਹੜਾ ਪੱਲਾ ਉੱਪਰ ਕੀਤਾ ਸੀ ਆਹ ਆਪਣਾ ਉਹ ਅੱਡ ਪਿਆ, ਠੀਕ ਆ। ਆਹ ਦੇਖੋ ਨੇੜੇ ਕਰਕੇ ਦਿਖਾ ਦਿਓ, ਆਹ ਆਪਣਾ 1 ਇੰਚ .1 ਜਿਹੜਾ ਬੈਕ ਪੱਲਾ ਚੱਕਿਆ ਸੀ ਆਪਣਾ ਉਹ ਆਹ ਸੀ। ਇਹ ਤਾਂ ਆਪਾਂ ਨੇ ਵਾਧ ਘਾਟ ਕੱਟਣੀ ਆ, ਕੋਈ ਹੋਰ ਇਧਰੋਂ ਕੋਈ ਨਹੀਂ ਆ। ਦੇਖੋ ਚਾਰੇ ਪੱਲੇ ਇੱਕੋ ਜਿਹੇ ਆ, ਠੀਕ ਆ। ਤੁਹਾਡੇ ਤੋਂ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ ਛੁਪਾ ਕੇ ਰੱਖੀ ਜਾਊਗੀ। ਮੈਂ ਤਾਂ ਤੁਹਾਨੂੰ ਜਿਹੜਾ ਚੈਨਲ ਇਹ ਬਣਾਇਆ ਨਾ, ਇਹ ਬਣਾਇਆ ਹੀ ਇਸ ਕੰਮ ਵਾਸਤੇ ਵੀ ਤੁਸੀਂ ਸਿੱਖੋ, ਠੀਕ ਆ। ਕੋਈ ਇਹ ਨਹੀਂ ਹੈ ਵੀ ਆਪਾਂ ਇਹਦੇ ਵਿੱਚ ਕੋਈ ਲੁਕੋ ਕੇ ਰੱਖੀਏ ਤੁਹਾਡੇ ਤੋਂ ਚੀਜ਼। ਤਾਂ ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿ ਰਿਹਾ ਵੀ ਮੈਨੂੰ ਤੁਸੀਂ ਫੋਨ ਵੀ ਕਰ ਸਕਦੇ ਹੋ, ਕਮੈਂਟ ਬਾਕਸ 'ਚ ਜਾਂ ਕਮੈਂਟ ਵੀ ਕਰ ਸਕਦੇ ਹੋ, ਹਨਾ। ਫਿਰ ਵੀ ਜੇ ਕੋਈ ਕਮੀ ਪੇਸ਼ੀ ਤੁਹਾਨੂੰ ਲੱਗਦੀ ਆ, ਸਾਡੇ ਤੋਂ ਆਉਂਦੀ ਆ, ਤਾਂ ਤੁਸੀਂ ਸਾਨੂੰ ਦੱਸ ਵੀ ਸਕਦੇ ਹੋ, ਹਨਾ। ਹੁਣ ਆਪਾਂ ਨੇ ਬੈਕ ਵਾਲਾ ਜਿਹੜਾ ਤੀਰਾ ਕੱਟਣਾ ਉਹ 1.25 ਇੰਚ .1 ਕੱਟਾਂਗੇ, ਤੁਸੀਂ ਇਹਨੂੰ 1.5 ਵੀ ਕੱਟ ਸਕਦੇ ਹੋ। ਆਹ ਕੱਪੜੇ ਨੂੰ ਬੈਕ ਵਾਲੇ ਪੱਲੇ ਨੂੰ ਇੱਥੋਂ, ਲਓ ਜੀ, ਇੰਨਾ ਆਪਾਂ ਨੇ ਇਹਨੂੰ ਕੱਟ ਦੇਣਾ। ਹੁਣ ਆਪਾਂ ਇੱਥੇ ਟੱਕ ਦੇਵਾਂਗੇ, ਇੱਧਰ ਆਪਣਾ ਤੀਰਾ ਲੱਗੂਗਾ। ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਦੂਰ ਕਰ ਦੇਣਾ ਵੀ ਆਪਣੇ ਇੱਧਰ ਫਰੰਟ ਕੱਟਣ ਵੇਲੇ ਵਿੱਚ ਨਾ ਆਵੇ, ਠੀਕ ਆ। ਹੁਣ ਆਪਾਂ ਇਹਨਾਂ ਦਾ ਫਰੰਟ ਵਗੈਰਾ ਗਲਾ ਵਗੈਰਾ ਕੱਟਾਂਗੇ। ਲਓ ਜੀ, ਮੈਂ ਦੁਬਾਰੇ ਤੁਹਾਨੂੰ ਫਿਰ ਇੱਕ ਵਾਰੀ ਰਿਪੀਟ ਕਰ ਦਿਆਂ ਵੀ ਇਸ ਤਰ੍ਹਾਂ ਦੇ ਵਧੀਆ ਕੱਪੜੇ ਲੈਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿੰਨੇ ਵੀ ਵਧੀਆ ਵਧੀਆ ਕੁੜਤੇ ਪਜਾਮੇ ਹਨਾ, ਜਿਵੇਂ ਰੇਮੰਡ, ਸੀਆਰਾਮ, ਸਾਰੇ ਤਰ੍ਹਾਂ ਦੇ ਕੁੜਤੇ ਪਜਾਮੇ ਹੁੰਦੇ ਆਪਣੇ ਕੋਲੇ ਵਧੀਆ ਵਾਲੇ। ਜੇ ਕਿਸੇ ਨੇ ਬਾਹਰ ਮੰਗਵਾਉਣੇ ਕਿਸੇ ਵੀ ਕੰਟਰੀ ਦੇ ਵਿੱਚ, ਉਹ ਆਪਾਂ ਭੇਜ ਵੀ ਦਿੰਦੇ ਆ ਬਣਾ ਕੇ ਹਨਾ, ਜਾਂ ਲੇਡੀ ਸੂਟ ਵਗੈਰਾ, ਉਹ ਸਾਰਾ ਪ੍ਰਬੰਧ ਹੈਗਾ ਆਪਣੇ ਕੋਲੇ ਹਨਾ। ਮੈਂ ਆਪਣਾ ਨੰਬਰ ਕਮੈਂਟ ਬਾਕਸ ਦੇ ਵਿੱਚ ਛੱਡ ਦੂੰਗਾ। ਲਓ ਜੀ, ਜਿਹੜਾ ਹੁਣ ਆਪਾਂ ਨੇ ਤੀਰਾ ਰੱਖਣਾ, ਆਹ ਦੇਖੋ ਨੇੜੇ ਕਰਕੇ ਦਿਖਾ ਦਿਓ। ਜਿਵੇਂ ਤੀਰਾ ਆਪਾਂ ਇਹਨਾਂ ਦਾ 17, ਤਾਂ ਆਪਾਂ ਨੇ ਇੱਥੋਂ 17 ਤੋਂ ਵੀ ਘੱਟ ਰੱਖ ਲੈਣਾ ਇੱਕ ਸੂਤ, ਠੀਕ ਹੈ ਜੀ। ਹਲੋ ਵੱਧ ਨਹੀਂ ਰੱਖਣਾ, ਜਿਵੇਂ 17 ਇਹ ਵੀ ਆਪਾਂ ਕੀ ਕਰਦੇ ਆ, ਪੁਰਾਣੇ ਉਸਤਾਦ ਆਪਣੇ 17 ਤੇ 18 ਕਰਦੇ ਹਨਾ। ਆਹ ਜਿਹੜਾ ਇੱਥੇ ਫਿਰ ਕੱਪੜਾ ਆ ਜਾਊ, ਉਹਦੇ ਵਿੱਚ ਵਲ ਪੈਣਗੇ। ਆਹ ਚੀਜ਼ ਆਪਾਂ ਨੇ 2.25 ਜਾਂ 2.5 ਮੋਢਿਆਂ ਦੇ ਹਿਸਾਬ ਦੇ ਨਾਲ ਚੱਕਣਾ। ਹੁਣ ਜਿਹੜਾ ਇਹਨਾਂ ਦਾ ਫਰੰਟ ਆ ਉਹ 8 ਇੰਚ ਆ ਜੀ, ਇੱਥੋਂ ਆਪਾਂ ਨੇ 8 ਇੰਚ ਹੀ ਰੱਖਣਾ ਪੂਰਾ ਪੂਰਾ, ਠੀਕ ਆ, ਕਿਉਂਕਿ ਇੱਥੇ ਆਪਣੀ ਇੰਨੀ ਚੌੜੀ ਫੱਟੀ ਲੱਗ ਜਾਣੀ ਆ ਬਟਨ ਟੇਕ ਵਾਲੀ, ਠੀਕ ਆ। ਤਾਂ ਕਰਕੇ ਉਹ ਜਿੰਨਾ ਆਪਾਂ ਨੇ ਇਧਰੋਂ ਕੱਟਾਂਗੇ ਦਬਾਅ ਆਊਗਾ, ਓਨੀ ਆਪਣੀ ਫੱਟੀ ਲੱਗ ਕੇ ਤਿਆਰ ਹੈ ਜੀ ਜਦੋਂ ਇਹ ਬਣ ਗਿਆ 8 ਇੰਚ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਇੱਥੋਂ ਹਲਕੀ ਹਲਕੀ ਇਸ ਗੋਲਾਈ ਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਆ ਜੀ। ਫਿਰ ਵੀ ਕਿਸੇ ਚੀਜ਼ ਨਹੀਂ ਸਮਝ ਆਉਂਦੀ ਤਾਂ ਪੁੱਛ ਲਿਆ ਕਰੋ ਫੋਨ ਕਰਕੇ ਹਨਾ, ਕਮੈਂਟ ਬਾਕਸ 'ਚ ਆ ਕੇ ਕਮੈਂਟ ਕਰ ਦਿਆ ਕਰੋ। ਲਓ ਜੀ, ਹੁਣ ਆਪਾਂ ਨੇ ਗਲੇ ਦਾ ਕੱਟ ਕਰਨ ਤੋਂ ਬਾਅਦ ਆਪਾਂ ਇਹਦੀ ਡਾਊਨਿੰਗ ਕਰਾਂਗੇ ਤੀਰੇ ਦੀ।
ਸਭ ਤੋਂ ਇਹ ਮੇਨ ਆ ਗਿਆ, ਆਪਾਂ ਇਹਨੂੰ ਪੂਰਾ ਧਿਆਨ ਦੇ ਨਾਲ ਕੱਟਣਾ। ਲਓ ਜੀ, ਠੀਕ ਆ। ਬਿਲਕੁਲ ਤੁਹਾਡਾ ਫਰੰਟ ਸਾਫ਼-ਸਾਫ਼ ਆਊਗਾ, ਕੋਈ ਵਲ ਨਹੀਂ ਪਊਗਾ ਅੱਗੇ। ਲਓ ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਬਾਂਹ ਕੱਟਾਂਗੇ, ਹਨਾ। ਅੱਜ ਆਪਣੀ ਤਕਰੀਬਨ ਤਕਰੀਬਨ ਵੀਡੀਓ ਵਧੀਆ ਬਣ ਰਹੀ ਹੈ ਸਾਰੀ, ਹਨਾ। ਨਹੀਂ ਤਾਂ ਮੈਂ ਦੇਖਿਆ ਕਦੇ ਕਦੇ ਆਪਣੇ ਆਵਾਜ਼ ਕੱਟੀ ਜਾਂਦੀ ਹੈ ਵੀਡੀਓ ਦੇ ਵਿੱਚ, ਕਦੇ ਕੋਈ ਕਸਟਮਰ ਆ ਜਾਂਦਾ ਤਾਂ ਵੀਡੀਓ ਅੱਧੀ ਪੈ ਜਾਂਦੀ ਆ, ਹਨਾ। ਤਾਂ ਕੋਸ਼ਿਸ਼ ਕਰਦੇ ਹਾਂ ਅੱਜ ਵੀ ਆਪਾਂ ਪੂਰੀ ਕਰ ਸਕੀਏ ਵੀਡੀਓ ਨੂੰ। ਤਾਂ ਤੁਸੀਂ ਜੁੜੇ ਰਹੋ ਐਂਡ ਤੱਕ ਵੀਡੀਓ ਦੇ ਨਾਲ, ਛੱਡ ਕੇ ਨਾ ਜਾਇਆ ਕਰੋ ਵਿੱਚੋਂ, ਹਨਾ। ਹੁਣ ਆਪਾਂ ਇਹਦੀ ਜਿਹੜੀ ਬਾਂਹ ਹੈਗੀ ਉਹ ਚੈੱਕ ਕਰ ਲਈਏ, ਫਿਰ ਆਪਾਂ ਇਸੇ ਰੋਟੀ ਕੱਢ ਲਾਂਗੇ। ਆਪਣੇ ਕੋਲ ਦੂਹਰਾ ਕੱਪੜਾ ਇਹ ਆ ਦੇਖੋ, ਠੀਕ ਆ। ਜਾਂ ਇੱਧਰ ਕੁੰਡਾ ਆ ਗਿਆ। ਬਾਂਹ 25 ਇੰਚ, ਆਪਾਂ ਨੂੰ 24 ਦਾ ਪੀਸ ਚਾਹੀਦਾ। ਵੈਰੀ ਗੁੱਡ, ਇਹ ਬਿਲਕੁਲ ਆਪਣਾ ਪੀਸ 24 ਦਾ ਹੀ ਆ। ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰ ਲੈਣਾ। ਛਾਤੀ ਹੈਗੀ ਇਹਨਾਂ ਦੀ 39, ਆਪਾਂ ਛਾਤੀ ਦਾ ਅੱਧ ਕਰਕੇ 39 ਦਾ ਅੱਧ ਹੋ ਗਿਆ ਜੀ 19.5 ਤੇ 21.5 ਮੋਢਾ ਬਣਦਾ ਇਹਨਾਂ ਦਾ ਇੱਥੋਂ, ਠੀਕ ਆ। ਆਪਾਂ ਇਹਨਾਂ ਨੂੰ ਮੋਢਾ 21.5 ਹੀ ਪਾਵਾਂਗੇ, ਠੀਕ ਆ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਕਰੀਜ ਪਾ ਲੈਣੀ ਹੱਥ ਨਾਲ। 21 ਮੋਢਾ ਵੀ ਚੱਲ ਜੂਗਾ ਇਹਨਾਂ ਨੂੰ, ਠੀਕ ਆ ਜੀ, ਪਰ 21 ਤੋਂ ਘੱਟ ਨਹੀਂ ਕਰਨਾ ਆਪਾਂ ਨੇ, ਕਿਉਂਕਿ ਕੱਪੜਾ ਵੀ ਹਾਰਡ ਆ, ਫਿਰ ਚੁੱਭਣ ਜਿਹਾ ਲੱਗ ਜਾਂਦਾ। ਹੁਣ ਪੂਰਾ ਚੰਗੀ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਹੱਥ ਦੇ ਨਾਲ ਕਰੀਜ ਬਣਾ ਲੈਣੀ ਹੈ। ਹੁਣ ਆਪਾਂ ਨੇ ਜਿਹੜੀ ਆਹ ਢਲਾਨ ਦੇਣੀ ਆ ਮੋਢੇ ਦੀ, ਹਨਾ, ਕਈ ਭਰਾ 2.5-3 ਇੰਚ ਦੇ ਦਿੰਦੇ ਆ, ਉਹ ਥੋੜੀ ਰਹਿ ਜਾਂਦੀ ਹੈ, ਫਿਰ ਪਿੱਛੇ ਵਲ ਪੈਂਦੇ ਆ। ਇਹਨੂੰ ਤੁਸੀਂ ਘੱਟੋ ਘੱਟ 4 ਦਿਆ ਕਰੋ। ਲਓ ਜੀ, ਹੁਣ ਆਪਾਂ ਨੇ ਬੱਚਿਆਂ ਦੇ ਘੱਟ ਦੇ ਸਕਦੇ ਤੁਸੀਂ 2.5-3 ਇੰਚ, ਪਰ ਪੂਰੇ ਜਿਹੜੇ ਪੂਰੇ ਸਾਈਜ਼ ਆ ਉਹਨਾਂ ਦੇ 4 ਇੰਚ। ਇੱਥੋਂ ਆਪਾਂ ਜਿਹੜੀ ਬਾਂਹ ਹੈਗੀ ਆਪਣੀ ਉਹ 25 ਇੰਚ ਤਿਆਰ ਆ, ਆਪਾਂ ਨਿਸ਼ਾਨ 24 ਤੇ ਲਾਉਣਾ ਗਾ, ਤਾਂ ਕਿ ਮੂਹਰੇ ਕਾਫ ਵੀ ਲੱਗਣੀ 2-2.5 ਇੰਚ, ਠੀਕ ਆ ਜੀ। ਜਿਹੜਾ ਆ ਨਿਸ਼ਾਨ ਆ ਇਹ ਆਪਾਂ ਬੰਦੇ ਦੇ ਸਾਈਜ਼ ਦੇ ਹਿਸਾਬ ਦੇ ਨਾਲ ਲਾਉਣਾ, ਜਿਵੇਂ ਕੂਹਣੀ 14, ਇਹਨਾਂ ਦੀ 5.75 ਇੰਚ ਅੱਗੋਂ ਬਣਦੀ ਹੈ ਕੂਹਣੀ ਇੱਥੋਂ, ਠੀਕ ਆ। ਜੇ ਕੂਹਣੀ 13.5 ਹੁੰਦੀ ਫਿਰ ਆਪਾਂ ਇੱਥੋਂ ਉਹਨੂੰ 5.5 ਪਾਉਣਾ ਸੀ। ਇਹ ਚੀਜ਼ ਤੁਸੀਂ ਥੋੜਾ ਜਿਹਾ ਦਿਮਾਗ ਲਾ ਕੇ ਫਿਰ ਕੱਟਣਾ। 14.25, 15.25। ਲਓ ਜੀ, ਆਹ ਨਿਸ਼ਾਨ ਆਪਾਂ ਕੂਹਣੀ ਦਾ ਮਾਰਜਨ ਰੱਖਣਾ, ਠੀਕ ਆ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਦਾ ਤੁਸੀਂ ਖਾਸ ਖਿਆਲ ਰੱਖਣਾ ਵੀ ਜਿੰਨਾ ਓਨਾ ਨਹੀਂ ਰੱਖ ਦੇਣਾ, ਜਿੰਨੀ ਆਪਣੀ ਕੂਹਣੀ ਤਿਆਰ ਆ ਫਿਰ ਟਾਈਟ ਹੋ ਜੂ, ਹਨਾ। ਇਸ ਤਰ੍ਹਾਂ ਜਿਵੇਂ ਤੁਸੀਂ ਬਾਂਹ ਕਰੋਗੇ ਤਾਂ ਜ਼ਿਆਦਾ ਟਾਈਟ ਹੋ ਜੂਗੀ। ਨਾਪ ਲੈਣ ਦੀ ਵੀਡੀਓ ਮੈਂ ਤੁਹਾਨੂੰ ਪਾਤੀ ਸੀ ਇੱਕ ਵੀਡੀਓ, ਦੁਬਾਰੇ ਫਿਰ ਅੱਜ ਬੱਚੇ ਦੀ ਕਿਸੇ ਦੀ ਆਪਾਂ ਦੁਬਾਰੇ ਕੋਸ਼ਿਸ਼ ਕਰਾਂਗੇ ਪਾਈ ਜਾਵੇ ਇੱਕ ਹੋਰ। ਤਾਂ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ, ਹਨਾ। ਬਸ ਆਪਣਾ ਥੋੜਾ ਹੀ ਰਹਿ ਗਿਆ, ਹੁਣ ਤੀਰਾ ਕੱਟਾਂਗੇ, ਇਹ ਤੋਂ ਬਾਅਦ ਆਪਾਂ ਬਾਂਹ ਕੱਟ ਕੇ। ਆਹ ਨਿਸ਼ਾਨ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਹਨਾ। ਬਿਲਕੁਲ ਆਪਾਂ ਇਹਨੂੰ ਸਿੱਧਾ ਨਹੀਂ ਲਗਾਉਣਾ, ਇੱਥੋਂ ਇਹਨੂੰ ਦੋ ਸੂਤ ਡਾਊਨ ਰੱਖਣਾ ਇਸ ਤਰ੍ਹਾਂ, ਠੀਕ ਆ ਜੀ। ਨੇੜੇ ਕਰਕੇ ਦਿਖਾ ਦਿਓ, ਨਿਸ਼ਾਨ ਤੁਹਾਨੂੰ ਦਿਸ ਰਹੇ ਆ ਮੇਰੇ। ਦੋ ਸੂਤ ਇਹਨੂੰ ਡਾਊਨ ਰੱਖਣਾ ਗਾ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕੱਟ ਦੇਣਾ, ਠੀਕ ਆ।
ਵੀਡੀਓ ਬਣਾਉਣ ਦੇ ਵਿੱਚ ਪੂਰੀ ਮਿਹਨਤ ਆਉਂਦੀ ਆ, ਤੁਸੀਂ ਭੈਣ ਬਣ ਕੇ ਦੱਬ ਕੇ ਸ਼ੇਅਰ ਤੇ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਹਨਾ, ਵੱਧ ਤੋਂ ਵੱਧ ਆਪਦੇ ਭਰਾ ਦੇ ਚੈਨਲ ਨੂੰ। ਠੀਕ ਆ ਜੀ, ਆਪਾਂ 2 ਮਹੀਨੇ ਦੇ ਵਿੱਚ ਵਿੱਚ 10,000 ਸਬਸਕ੍ਰਾਈਬਰ ਕਰਨਾ ਭੈਣੋ, ਠੀਕ ਆ। ਤਾਂ ਲਾਓ ਮਾੜਾ ਜ਼ੋਰ ਪੂਰਾ ਹੰਬਲਾ ਮਾਰ ਕੇ ਕਰੋ, ਠੀਕ ਆ। ਮੈਂ ਵੀ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਕੋਲੇ ਡੇਲੀ ਕੋਸ਼ਿਸ਼ ਹੁੰਦੀ ਹੈ ਮੇਰੀ ਵੀ ਇੱਕ ਦੋ ਵੀਡੀਓ ਪੈਣ। ਆ ਲਓ, ਆ ਤੁਸੀਂ ਨੇੜੇ ਕਰਕੇ ਦਿਖਾ ਦੇਣਾ। ਇੱਥੋਂ ਆਪਾਂ ਨੇ ਇਹਨੂੰ ਪੈਰ ਪੈਰ ਦਾ ਛੱਡਣਾ ਆਹ ਸਿਲਾਈ ਤੋਂ, ਠੀਕ ਆ ਜੀ। ਇੱਥੋਂ ਆਪਾਂ ਨੇ ਨਹੁੰ ਦੇ ਨਾਲ ਕਰੀਬ ਪਾ ਕੇ ਫਿਰ ਫੱਟੀਆਂ ਕੱਟਣੀਆਂ। ਆਹ ਚੀਜ਼ ਨੂੰ ਇੱਥੋਂ ਬਿਲਕੁਲ ਨਾਲ ਨਹੀਂ ਲਾਉਣਾ, ਸਿਲਾਈ ਦਾ ਮਾਰਜਨ ਛੱਡ ਕੇ ਕੱਟਣਾ। ਲਓ, ਜਿਹੜੀਆਂ ਫੱਟੀਆਂ ਹੈਗੀਆਂ ਉਹ ਆਪਾਂ 2 ਇੰਚ ਆਹ 2 ਲੜ ਛੱਡ ਕੇ 5.5 ਪੌਣੇ 6 ਇੰਚ ਤੱਕ ਕੱਟ ਦਿਆਂਗੇ, ਠੀਕ ਆ। ਇਸ ਤੋਂ ਬਾਅਦ ਜਦੋਂ ਆਪਾਂ ਨਾ ਹੋ ਗਏ ਨਾ 10,000, ਫਿਰ ਮੈਂ ਤੁਹਾਨੂੰ ਸਿਲਾਈ ਵਾਲਾ ਸ਼ੁਰੂ ਕਰਾਉਂਗਾ, ਓਨਾ ਚਿਰ ਨਹੀਂ, ਠੀਕ ਹੈ। 10,000 ਸਬਸਕ੍ਰਾਈਬਰ ਪੂਰਾ ਕਰਕੇ ਨਾ ਆਪਾਂ ਇੱਥੇ ਕਿਵੇਂ ਫੱਟੀਆਂ ਲਾਉਣੀਆਂ ਹਨਾ, ਕਿਵੇਂ ਇਸ ਤਰ੍ਹਾਂ ਆਪਾਂ ਨੇ ਕਾਜ ਕਰਨੇ ਆ, ਤੁਹਾਨੂੰ ਸਾਰਾ ਕੁਝ ਆਊਗਾ, ਪਰ ਸਹਿਜੇ ਸਹਿਜੇ ਹਨਾ। ਪਹਿਲਾਂ ਆਪਾਂ ਕਟਿੰਗ ਸਿੱਖ ਲਈਏ ਚੰਗੀ ਤਰ੍ਹਾਂ, ਠੀਕ ਆ। ਤੁਸੀਂ ਮੈਨੂੰ ਕਮੈਂਟ ਬਾਕਸ 'ਚ ਜਾ ਕੇ ਨਾ ਕਮੈਂਟ ਜ਼ਰੂਰ ਕਰਿਆ ਕਰੋ, ਜਿਹੜੀਆਂ ਮੇਰੀਆਂ ਭੈਣਾਂ ਨੂੰ ਵਧੀਆ ਲੱਗਦੀ ਨਾ ਆਪਣੀ ਵੀਡੀਓ, ਉਹ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਜਦੋਂ ਤੁਹਾਡਾ ਟਾਈਮ ਲੱਗਦਾ ਫ੍ਰੀ ਹੋ ਕੇ, ਵੀ ਤੁਹਾਨੂੰ ਕਿਹੜੀ ਵੀਡੀਓ ਵਧੀਆ ਲੱਗੀ ਹਨਾ, ਕਿੱਥੇ ਸਾਡੇ 'ਚ ਕੋਈ ਕਮੀ ਪੇਸ਼ੀ ਆ ਰਹੀ ਆ ਦੱਸਣ 'ਚ। ਇਹ ਚੀਜ਼ਾਂ ਇੱਧਰ ਆਪਾਂ ਨੇ ਟੱਕ ਲਗਾਉਣਾ ਇਸ ਤਰ੍ਹਾਂ, ਇੱਕ ਟੱਕ ਆਪਾਂ ਇੱਥੇ ਲਗਾਉਣਾ, ਠੀਕ ਆ ਜੀ। ਲਓ, ਇਹ ਵੀ ਆਪਣੀਆਂ ਕੱਟੀਆਂ ਗਈਆਂ ਬਾਹਾਂ, ਯਾਨੀ ਕੱਟਣ ਵੇਲੇ ਆਪਾਂ ਪੂਰੀ ਸਫਾਈ ਰੱਖਣੀ ਆ। ਆਹ ਵਾਧ ਘਾਟ ਆਪਾਂ ਨੇ ਨਾਲ ਦੀ ਨਾਲ ਡਸਟਬਿਨ ਦੇ ਵਿੱਚ ਪਾਈ ਜਾਣੀ ਹੈ ਹਨਾ। ਇਹ ਨਹੀਂ ਹੈ ਤੁਸੀਂ ਕਚਲ ਵਚਲ ਜਾ ਕਰਕੇ ਇਹਨੂੰ ਰੱਖ ਦੇਣਾ। ਆਹ ਦੇਖੋ, ਜਦੋਂ ਨਗ ਵਧੀਆ ਕੱਟਿਆ ਹੋਊ ਤਾਂ ਤੁਹਾਡਾ ਆਪੇ ਬਣਾਉਣ ਨੂੰ ਦਿਲ ਕਰੂਗਾ, ਠੀਕ ਆ ਜੀ। ਕੱਪੜੇ ਨੂੰ ਇਸ ਤਰ੍ਹਾਂ ਤਹਿ ਮਾਰ ਕੇ ਰੱਖਿਆ ਕਰੋ, ਨਾ ਕਿ ਗੁੱਥ ਮੁੱਥ ਨਹੀਂ ਕਰਨਾ ਤੁਸੀਂ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਨਾ ਖਾਸ ਖਿਆਲ ਰੱਖਿਆ ਕਰੋ ਤੁਹਾਨੂੰ। ਹੁਣ ਆਪਾਂ ਜਿਹੜਾ ਕੁੜਤੇ ਦੇ ਨਾਲੋਂ ਆਪਣਾ ਕੱਪੜਾ ਲਿਆ ਸੀਗਾ, ਦੇਖੋ ਇਹਦੇ ਵਿੱਚੋਂ ਆਪਣਾ ਤੀਰਾ ਨਿਕਲ ਹੀ ਆਊਗਾ, ਠੀਕ ਆ। ਹੁਣ ਆਪਾਂ ਇੱਕ ਵਾਰੀ ਇਹ ਤੇ ਪ੍ਰੈਸ ਮਾਰ ਲਈਏ। ਤੀਰਾ ਆਪਣਾ ਹੈਗਾ 17 ਇੰਚ, ਆਪਾਂ ਪੀਸ ਵੱਧ ਹੀ ਲਾਉਣੇ ਹੁੰਦੇ ਆ। ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਦੱਸਦਾ ਵੀ ਕਈ ਵਾਰੀ ਘਟੇ ਦਾ ਕੋਈ ਇਲਾਜ ਨਹੀਂ, ਵਧੇ ਦਾ ਤਾਂ ਆਪਣੇ ਕੋਲ ਇਲਾਜ ਹੀ ਇਲਾਜ ਆ ਹਨਾ। ਇਸੇ ਤਰ੍ਹਾਂ ਹੀ ਤੁਸੀਂ ਲੰਬਾਈ ਥੋੜੀ ਵੱਧ ਰੱਖਣੀ ਹੁੰਦੀ ਆ, ਸਲਵਾਰ ਦੀ ਵੀ ਲੰਬਾਈ ਵੱਧ ਰੱਖਣੀ ਹੁੰਦੀ ਆ, ਵੀ ਨੀਚੇ ਆਪਾਂ ਮੂਹਰੀ ਜੜਨ ਵੇਲੇ ਤਾਂ ਕੱਪੜਾ ਕੱਟ ਸਕਦੇ ਆ, ਪਰ ਦੁਬਾਰੇ ਉਹਦੇ ਨਾਲ ਅਟੈਚ ਨਹੀਂ ਕਰ ਸਕਦੇ ਹਨਾ, ਤਾਂ ਕਰਕੇ ਵੱਧ ਰੱਖ ਲਿਆ ਕਰੋ ਲੰਬਾਈ। ਆਪਣਾ ਤੀਰੇ ਦੀ ਜਿਹੜੀ ਚੌੜਾਈ ਆ ਆਪਣੇ ਕੋਲੇ ਉਹ ਹੈਗੀ ਆ 17 ਇੰਚ, ਆਪਾਂ 19 ਦਾ ਪੀਸ ਲਾਵਾਂਗੇ ਇੱਥੋਂ, ਠੀਕ ਆ। ਆਪਾਂ ਨਿਸ਼ਾਨ ਹੀ ਲਗਾ ਲੈਂਦੇ ਹਾਂ, ਇਕੱਠੇ ਹੀ ਕੱਟਦੇ ਹਾਂ, ਠੀਕ ਆ। 4 ਇੰਚ ਇੱਥੋਂ 5.1 ਸੂਤ, ਠੀਕ ਆ। ਇਧਰੋਂ ਛੱਡ ਕੇ ਜਿਹੜਾ ਆਹ ਨਿਸ਼ਾਨ ਲਗਾਵਾਂਗੇ ਆਪਾਂ, ਉਹ ਆਪਾਂ ਇਹਨਾਂ ਦੇ ਕਾਲਰ ਦੇ ਹਿਸਾਬ ਨਾਲ ਲਾਵਾਂਗੇ, ਇਹਨਾਂ ਦੇ ਕਾਲਰ ਆ, ਠੀਕ ਆ। ਇਧਰੋਂ 3.5 ਜਾਂ 3.75 ਤੁਸੀਂ ਇੱਕ ਵਾਰੀ ਲਾ ਲਿਆ ਕਰੋ, ਜ਼ਿਆਦਾ ਗੋਲਾਈ ਇਕੱਠੀ ਨਾ ਦਿਆ ਕਰੋ। ਇੱਥੋਂ ਆਪਾਂ ਤੀਰਾ ਜਿਹੜਾ ਰੱਖਣਾ ਉਹ 17 ਤੇ ਇੱਕ ਆਪਣੇ 18 ਰੱਖਣਾ, ਠੀਕ ਆ। ਹੁਣ ਮੈਂ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਕੱਟੂੰਗਾ।
ਇਸ ਤਰ੍ਹਾਂ ਦੇ ਕੱਪੜੇ ਆਪਣੇ ਕੋਲੇ ਹੁੰਦੇ ਆ, ਜੇ ਕਿਸੇ ਭਰਾ ਨੇ ਜਾਂ ਹਨਾ ਬਣਵਾਉਣੇ ਹੋਣ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਹਨਾ। ਬਾਕੀ ਲੇਲਨ ਵਗੈਰਾ ਦੇ ਜਾਂ ਬਲੈਕ ਕੱਪੜੇ ਵਧੀਆ ਵਾਲੇ ਹਨਾ, ਗੀਜ਼ਾ ਕਾਟਨ, ਕਿਸੇ ਪ੍ਰਕਾਰ ਦੀਆਂ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਪੱਗਾਂ ਵਧੀਆ ਹਨਾ, ਜਿਨ੍ਹਾਂ ਦੀ ਰੰਗ ਰੁੰਗ ਦੀ ਵੀ ਪੂਰੀ ਗਾਰੰਟੀ ਹੁੰਦੀ ਆ। ਲਓ ਜੀ, ਇਧਰੋਂ ਆਪਾਂ ਟੱਕ ਦੇਵਾਂਗੇ ਤੇ ਥੋੜਾ ਜਿਹਾ ਇਧਰੋਂ ਆਪਾਂ ਨੇ ਦੋ ਸੂਤ ਇਹਨੂੰ ਝਾੜਨਾ ਸਾਈਡ ਤੋਂ, ਚਾਰੇ ਲੜ ਇੱਕੋ ਜਿਹੇ ਕਰਕੇ। ਫਿਰ ਆਪਾਂ ਚੈੱਕ ਕਰਾਂਗੇ ਕੋਈ ਵਲ ਵੁਲ ਤਾਂ ਨਹੀਂ ਪੈ ਰਿਹਾ। ਠੀਕ ਆ, ਇਸ ਤਰ੍ਹਾਂ। ਲਓ, ਹੁਣ ਮੈਂ ਤੁਹਾਨੂੰ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਹਨਾ, ਉਹ ਦਿਖਾਉਣੀ ਆ ਵੀ ਤੁਸੀਂ ਇਹਨੂੰ ਕੱਟ ਕੇ ਇਸ ਤਰ੍ਹਾਂ ਨਹੀਂ ਰੱਖਣਾ। ਹੁਣ ਆਪਾਂ ਚੈੱਕ ਕਰਨਾ, ਕਿਉਂਕਿ ਸਭ ਤੋਂ ਜ਼ਰੂਰੀ ਚੀਜ਼ ਆ ਇਹ ਹਨਾ। ਆਹ ਚੀਜ਼ ਨੂੰ ਹੁਣ ਆਪਾਂ ਨੇ ਖੋਲ ਲੈਣਾ ਜਿਹੜਾ ਕੱਟ ਕੇ ਰੱਖਿਆ ਸੀਗਾ। ਲਓ, ਇਹਨੂੰ ਵਿਛਾਵਾਂਗੇ ਆਪਾਂ ਤੀਰਾ ਜਿੱਥੇ ਆਪਣਾ ਅਟੈਚ ਹੋਣਾ। ਇਸ ਤਰ੍ਹਾਂ ਜਿੰਨਾ ਆਪਣਾ ਸਿਉਣ ਦੇ ਵਿੱਚ ਆਊਗਾ ਦਬਾਅ ਹਨਾ, ਉਹਨੂੰ ਤੁਸੀਂ ਸੈੱਟ ਕਰ ਲੈਣਾ। ਇਹ ਬਾਜੂ ਤਾਂ ਕੋਈ ਗੱਲ ਨਹੀਂ, ਪਰ ਆਹ ਨਹੀਂ ਆਪਣਾ ਵਧਣਾ ਚਾਹੀਦਾ। ਇਹਨੂੰ ਇੱਥੋਂ ਕੱਟ ਦਿਆ ਕਰੋ। ਇੱਥੋਂ ਕੱਟ ਦੋ ਕੋਈ ਦਿੱਕਤ ਨਹੀਂ, ਇੱਥੋਂ ਨਹੀਂ ਤੁਸੀਂ ਕੱਟਣਾ ਹਨਾ। ਇੱਥੋਂ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਮਿਲਾ ਕੇ ਦੇਖ ਲੈਂਦੇ ਹਾਂ। ਇਹਨੂੰ ਆਪਾਂ ਹੁਣ ਇਹ ਆ ਦੇਖੋ ਇਸ ਤਰ੍ਹਾਂ ਮੋੜਾਂਗੇ। ਆ ਰਿਹਾ ਨਾ ਬਿਲਕੁਲ ਸਹੀ ਆਪਣਾ, ਇਸ ਤਰ੍ਹਾਂ ਹੀ ਬਿਲਕੁਲ ਸਹੀ ਆਉਣਾ ਚਾਹੀਦਾ। ਜੇ ਨਹੀਂ ਸਹੀ ਆਉਂਦਾ, ਮੰਨ ਕੇ ਲਓ ਆਹ ਵੱਧਦਾ, ਫਿਰ ਆਪਣੇ ਮੂਹਰੇ ਫਰੰਟ ਤੇ ਵਲ ਪੈਣਗੇ ਹੀ ਪੈਣਗੇ ਹਨਾ। ਬਸ ਇੱਥੇ ਤੁਸੀਂ ਇੱਕ ਲੜ ਚੱਕ ਕੇ, ਠੀਕ ਆ, ਉਸੇ ਤਰ੍ਹਾਂ ਹੀ ਆਪਾਂ ਨੇ ਨੰਬਰ ਲਿਖਣਾ ਇਹਦੇ। ਠੀਕ ਆ ਜੀ, ਜਿੰਨਾ ਆਪਣਾ ਨੰਬਰ ਆ ਹਨਾ। ਟੇਪ ਦੀ ਵਰਤੋਂ ਤੁਸੀਂ ਜ਼ਰੂਰ ਕਰਿਆ ਕਰੋ, ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਜ਼ਿਆਦਾ ਕੱਪੜੇ ਸਿਉਂਦੀਆਂ ਹਨਾ, ਵੀ ਕੱਪੜੇ ਦੇ ਉੱਤੇ ਆਪਾਂ ਨੇ ਪਿੰਨ ਵਗੈਰਾ ਨਹੀਂ ਚਲਾਉਣਾ ਹਨਾ, ਉਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। 1400 ਆਪਣੇ ਕੋਲੇ 34 ਨੰਬਰ ਆ, ਚੱਲੀ ਜਾਂਦਾ, ਆਪਾਂ ਉਹ ਇਹਦੇ ਉੱਤੇ ਪਾਵਾਂਗੇ ਇਸ ਤਰ੍ਹਾਂ ਪਾ ਕੇ। ਠੀਕ ਆ ਜੀ, ਬਾਕੀ ਆਪਣੇ ਕੋਲ ਕੱਪੜਾ ਖੁੱਲ੍ਹਾ ਡੁੱਲਾ। ਮੈਂ ਤੁਹਾਨੂੰ ਦੁਬਾਰੇ ਫਿਰ ਇੱਕ ਵਾਰੀ ਰਿਪੀਟ ਕਰ ਦਿਆਂ ਵੀ ਆਪਣੇ ਕੋਲੇ ਸਾਰੇ ਹੀ ਪ੍ਰਕਾਰ ਦਾ ਕੱਪੜਾ ਹੁੰਦਾ। ਦੇਖੋ ਜਿਵੇਂ ਪੱਗਾਂ ਪਈਆਂ, ਫਿਰ ਆਹ ਕੁੜਤੇ ਪਜਾਮੇ ਆ ਜਿਹੜੇ ਬਾਹਰ ਜਾਂਦੇ ਆ ਹਨਾ, ਬਾਹਰਲੀਆਂ ਕੰਟਰੀਆਂ ਦੇ ਵਿੱਚ ਕੁੜਤੇ ਪਜਾਮੇ ਹੁੰਦੇ ਆ ਵਧੀਆ ਵਾਲੇ। ਫਿਰ ਇੱਧਰ ਵੀ ਸ਼ਰਟਾਂ ਆਈਆਂ, ਪੈਂਟਾਂ ਵਧੀਆ, ਰੇਮੰਡ, ਸੀਆਰਾਮ, ਤੁਸੀਂ ਕੁਆਲਿਟੀ ਕੋਈ ਵੀ ਲਓਗੇ ਹਨਾ, ਤੁਸੀਂ ਇੱਕ ਵਾਰੀ ਡੀਲਿੰਗ ਕਰਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿਵੇਂ ਆ ਹਨਾ ਕੱਪੜਾ ਇਹਨਾਂ ਦਾ। ਕਿਸੇ ਵੀ ਕੰਟਰੀ ਦੇ ਵਿੱਚ ਬੈਠ ਕੇ ਤੁਸੀਂ ਸਾਨੂੰ ਆਪਦਾ ਨਾਪ ਦਿਓ, ਆਨਲਾਈਨ ਨਾਪ ਹੋ ਜਾਂਦਾ, ਤੁਹਾਨੂੰ ਉੱਥੇ ਹੀ ਕੱਪੜੇ ਪਹੁੰਚ ਜਾਣੇ, ਕਿਸੇ ਵੀ ਚੀਜ਼ ਦੀ ਕੋਈ ਨਹੀਂ ਦਿੱਕਤ ਆਉਂਦੀ। ਠੀਕ ਆ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ। ਧੰਨਵਾਦ।